ਮੈਂ ਦਵਿੰਦਰ ਮੰਡ ਇਸ ਵਕਤ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ, ਜਿੱਥੇ ਦਲਜੀਤ ਦੋਸਾਂਝ ਦੀ ਫਿਲਮ ਸਰਦਾਰ ਜੀ ਤਿੰਨ ਤੇ ਅਮਰਿੰਦਰ ਗਿੱਲ ਦੀ ਫਿਲਮ ਚੱਲ ਮੇਰਾ ਪੁੱਤ ਚਾਰ ਬੈਨ ਕਰ ਦਿੱਤੀ ਹੈ। ਵਜ੍ਹਾ ਇਹ ਹੈ ਕਿ ਉਹਦੇ ਵਿੱਚ ਪਾਕਿਸਤਾਨੀ ਕਲਾਕਾਰ ਨੇ। ਤਾਂ ਉੱਥੇ ਹੀ ਬੈਲਜੀਅਮ ਦੇ ਵਿੱਚ ਇੱਕ ਪੰਜਾਬੀ ਮੇਲਾ ਹੋਣ ਵਾਲਾ ਹੈ, ਜਿੱਥੇ ਕਿ ਉਸ ਮੇਲੇ ਦੇ ਵਿੱਚ, ਉਸ ਦਾ ਮੇਲੇ ਦਾ ਨਾਮ ਹੈ ਪੰਜਾਬ ਸਾਂਝਾ ਮੇਲਾ। ਇਸ ਮੇਲੇ ਦੇ ਵਿੱਚ ਤੁਹਾਨੂੰ ਪਾਕਿਸਤਾਨੀ ਵਿਵਾਦਤ ਯੂਟਿਊਬਰ Nasir Dhillon ਵੀ ਸ਼ਿਰਕਤ ਕਰਨ ਵਾਲੇ ਨੇ। ਤਾਂ ਉਹਨਾਂ ਨੇ ਇੱਕ ਪੋਸਟ ਸਾਂਝੀ ਕੀਤੀ ਹੈ ਤੇ ਲਿਖਿਆ ਕਿ ਬੈਲਜੀਅਮ ਦੇ ਵਿੱਚ ਸੋਲਾਂ ਅਗਸਤ ਵੀਹ ਸੌ ਪੱਚੀ ਨੂੰ ਚੜ੍ਹਦੇ ਅਤੇ ਲਹਿੰਦੇ ਪੰਜਾਬ ਨੂੰ ਸਾਂਝ ਮੁੱਖ ਰੱਖ ਕੇ ਪੰਜਾਬ ਸਾਂਝ ਮੇਲਾ ਕਰਵਾਇਆ ਜਾ ਰਿਹਾ, ਜੋ ਕਿ ਪੰਜਾਬੀ ਸੇਵਾ ਸੁਸਾਇਟੀ ਤੇ ਸੱਭਿਆਚਾਰ ਸੰਸਥਾ ਦੀ ਸਾਂਝ ਨਾਲ ਸਿੰਟ ਟਰੂਡਨ ਏਅਰਪੋਰਟ ਤੇ ਹੋ ਰਿਹਾ ਹੈ। ਇਸ ਵਿੱਚ ਚੜ੍ਹਦੇ ਅਤੇ ਲਹਿੰਦੇ ਪੰਜਾਬ ਦੇ ਕਲਾਕਾਰ ਆ ਰਹੇ ਹਨ। ਖਾਸ ਤੌਰ ਤੇ ਮੈਨੂੰ ਵੀ ਸੱਦਾ ਮਿਲਿਆ ਹੈ, ਮੈਂ ਇਸ ਸਾਂਝੇ ਪ੍ਰੋਗਰਾਮ ਵਿੱਚ ਹਿੱਸਾ ਲੈਣ ਜਾ ਰਿਹਾ ਹਾਂ। ਸੋ ਸਾਰੇ ਦੋਸਤ ਜੋ ਕਿ ਯੂਰਪ ਦੇ ਵਿੱਚ ਰਹਿੰਦੇ ਨੇ, ਜ਼ਰੂਰ ਪਹੁੰਚੋ ਅਤੇ ਆਓ ਇਸ ਸਾਂਝ ਨੂੰ ਹੋਰ ਤਗੜਾ ਤੇ ਮਜ਼ਬੂਤ ਕਰੀਏ। ਸੋ ਇੱਕ ਪੋਸਟ ਵਿਵਾਦਤ ਯੂਟਿਊਬਰ Nasir Dhillon ਵੱਲੋਂ ਸਾਂਝੀ ਕੀਤੀ ਗਈ ਹੈ, ਜੋ ਕਿ ਬੈਲਜੀਅਮ ਦੇ ਵਿੱਚ ਸੋਲਾਂ ਅਗਸਤ ਨੂੰ ਇਹ ਮੇਲਾ ਹੋਣ ਜਾ ਰਿਹਾ। ਚੜ੍ਹਦੇ ਅਤੇ ਲਹਿੰਦੇ ਪੰਜਾਬ ਦੀ ਸਾਂਝ ਨੂੰ ਮੁੱਖ ਰੱਖਦੇ ਹੋਏ ਜਿਹੜਾ ਮੇਲਾ ਕਰਵਾਇਆ ਜਾ ਰਿਹਾ। ਸੋ ਵੱਡਾ ਸਵਾਲ ਇਹ ਹੈ ਕਿ ਜਿੱਥੇ ਪੰਜਾਬੀ ਫਿਲਮਾਂ ਨੂੰ ਬੈਨ ਕੀਤਾ ਜਾ ਰਿਹਾ, ਕ੍ਰਿਕਟ ਨੂੰ ਬੈਨ ਕੀਤਾ ਜਾ ਰਿਹਾ ਕਿ ਉਸ ਦੇ ਵਿੱਚ ਪੰਜਾਬੀ ਫਿਲਮਾਂ ਦੇ ਵਿੱਚ ਪਾਕਿਸਤਾਨੀ ਕਲਾਕਾਰ ਨੇ, ਤਾਂ ਉਹ ਫਿਲਮਾਂ ਭਾਰਤ ਦੇ ਵਿੱਚ ਬੈਨ ਹੋ ਜਾਂਦੀਆਂ ਨੇ। ਮੈਚ ਹੋਣ ਵਾਲਾ ਸੀ ਇੰਡੀਆ ਪਾਕਿਸਤਾਨ ਦਾ, ਉਹ ਵੀ ਰੱਦ ਹੋ ਗਿਆ ਕਿਉਂਕਿ ਪਹਿਲਗਾਮ ਹਮਲੇ ਨੂੰ ਲੈ ਕੇ ਪੂਰਨ ਤੌਰ ਤੇ ਬਾਈਕਾਟ ਕੀਤਾ ਗਿਆ ਪਾਕਿਸਤਾਨ ਦਾ। ਤਾਂ ਉੱਥੇ ਜਿੱਥੇ ਭਾਰਤ ਦੇ ਵਿੱਚ ਇਹ ਚੀਜ਼ਾਂ ਬੈਨ ਹੋ ਰਹੀਆਂ ਨੇ, ਤੇ ਉੱਥੇ ਹੀ ਵਿਦੇਸ਼ ਦੇ ਵਿੱਚ ਭਾਰਤ ਅਤੇ ਪਾਕਿਸਤਾਨ ਦੀ ਸਾਂਝ ਨੂੰ ਹੋਰ ਵਧਾਇਆ ਜਾ ਰਿਹਾ। ਸੋ ਤੁਹਾਡਾ ਇਸ ਬਾਰੇ ਕੀ ਕਹਿਣਾ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਸੋ ਇੱਕ ਵਾਰ ਤੁਹਾਨੂੰ ਫਿਰ ਦੱਸ ਦਈਏ ਕਿ ਸੋਲਾਂ ਅਗਸਤ ਨੂੰ ਬੈਲਜੀਅਮ ਦੇ ਵਿੱਚ ਇੱਕ ਸਾਂਝਾ ਮੇਲਾ ਕਰਵਾਇਆ ਜਾ ਰਿਹਾ, ਜਿੱਥੇ ਕਿ Nasir Dhillon, ਨੂਰਾ ਲਾਲ, Gulab Sidhu, ਰੰਗਲੇ ਸਰਦਾਰ, ਸੁੱਚਾ ਰੰਗੀਲਾ ਤੇ ਮਨਦੀਪ ਮੈਂਡੀ, ਇਹ ਵੱਡੇ ਕਲਾਕਾਰ ਨੇ, ਪੰਜਾਬ ਦੇ ਵੱਡੇ ਚਿਹਰੇ ਨੇ। ਸੋ ਕਿ ਜੋ ਕਿ ਪੰਜਾਬ ਦੇ ਨਾਲ ਨਾਲ ਪਾਕਿਸਤਾਨੀ ਕਲਾਕਾਰ ਵੀ ਉੱਥੇ ਪਹੁੰਚ ਰਹੇ ਨੇ। ਪਾਕਿਸਤਾਨੀ ਜੇ ਗੱਲ ਕਰੀਏ ਤਾਂ ਸਪੈਸ਼ਲ ਗੈਸਟ ਤੌਰ ਤੇ Nasir Dhillon ਨੂੰ ਉੱਥੇ ਬੁਲਾਇਆ ਜਾ ਰਿਹਾ ਹੈ, ਤੇ ਉੱਥੇ ਹੀ ਸਾਡੇ ਚੜ੍ਹਦੇ ਪੰਜਾਬ ਦੇ ਵੱਡੇ ਕਲਾਕਾਰ Gulab Sidhu, ਰੰਗਲੇ ਸਰਦਾਰ, ਸੁੱਚਾ ਰੰਗੀਲਾ, ਮਨਦੀਪ ਮੈਂਡੀ, ਸੋ ਇਹ ਕਲਾਕਾਰ ਉੱਥੇ ਸ਼ਿਰਕਤ ਕਰਨ ਵਾਲੇ ਨੇ। ਤਾਂ ਉੱਥੇ ਹੀ Nasir Dhillon ਜੋ ਕਿ ਵਿਵਾਦਤ ਯੂਟਿਊਬਰ ਨੇ। ਸੋ ਦੇਖਣਾ ਇਹ ਹੋਵੇਗਾ ਕਿ ਉੱਥੇ ਜੋ ਮੇਲਾ ਇਹ ਹੋ ਰਿਹਾ ਬੈਲਜੀਅਮ ਦੇ ਵਿੱਚ, ਉਹ ਵੀ ਰੱਦ ਹੋਵੇਗਾ ਜਾਂ ਫਿਰ ਇਹ ਮੇਲਾ ਵਾਕਿਆ ਦੇ ਵਿੱਚ ਕਰਵਾਇਆ ਜਾਵੇਗਾ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਦਵਿੰਦਰ ਮੰਡ ਇਸ ਵਕਤ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ, ਜਿੱਥੇ ਦਲਜੀਤ ਦੋਸਾਂਝ ਦੀ ਫਿਲਮ ਸਰਦਾਰ ਜੀ ਤਿੰਨ ਤੇ ਅਮਰਿੰਦਰ ਗਿੱਲ ਦੀ ਫਿਲਮ ਚੱਲ ਮੇਰਾ ਪੁੱਤ ਚਾਰ ਬੈਨ ਕਰ ਦਿੱਤੀ ਹੈ। ਵਜ੍ਹਾ ਇਹ ਹੈ ਕਿ ਉਹਦੇ ਵਿੱਚ ਪਾਕਿਸਤਾਨੀ ਕਲਾਕਾਰ ਨੇ। ਤਾਂ ਉੱਥੇ ਹੀ ਬੈਲਜੀਅਮ ਦੇ ਵਿੱਚ ਇੱਕ ਪੰਜਾਬੀ ਮੇਲਾ ਹੋਣ ਵਾਲਾ ਹੈ, ਜਿੱਥੇ ਕਿ ਉਸ ਮੇਲੇ ਦੇ ਵਿੱਚ, ਉਸ ਦਾ ਮੇਲੇ ਦਾ ਨਾਮ ਹੈ ਪੰਜਾਬ ਸਾਂਝਾ ਮੇਲਾ। ਇਸ ਮੇਲੇ ਦੇ ਵਿੱਚ ਤੁਹਾਨੂੰ ਪਾਕਿਸਤਾਨੀ ਵਿਵਾਦਤ ਯੂਟਿਊਬਰ Nasir Dhillon ਵੀ ਸ਼ਿਰਕਤ ਕਰਨ ਵਾਲੇ ਨੇ। ਤਾਂ ਉਹਨਾਂ ਨੇ ਇੱਕ ਪੋਸਟ ਸਾਂਝੀ ਕੀਤੀ ਹੈ ਤੇ ਲਿਖਿਆ ਕਿ ਬੈਲਜੀਅਮ ਦੇ ਵਿੱਚ ਸੋਲਾਂ ਅਗਸਤ ਵੀਹ ਸੌ ਪੱਚੀ ਨੂੰ ਚੜ੍ਹਦੇ ਅਤੇ ਲਹਿੰਦੇ ਪੰਜਾਬ ਨੂੰ ਸਾਂਝ ਮੁੱਖ ਰੱਖ ਕੇ ਪੰਜਾਬ ਸਾਂਝ ਮੇਲਾ ਕਰਵਾਇਆ ਜਾ ਰਿਹਾ, ਜੋ ਕਿ ਪੰਜਾਬੀ ਸੇਵਾ ਸੁਸਾਇਟੀ ਤੇ ਸੱਭਿਆਚਾਰ ਸੰਸਥਾ ਦੀ ਸਾਂਝ ਨਾਲ ਸਿੰਟ ਟਰੂਡਨ ਏਅਰਪੋਰਟ ਤੇ ਹੋ ਰਿਹਾ ਹੈ। ਇਸ ਵਿੱਚ ਚੜ੍ਹਦੇ ਅਤੇ ਲਹਿੰਦੇ ਪੰਜਾਬ ਦੇ ਕਲਾਕਾਰ ਆ ਰਹੇ ਹਨ। ਖਾਸ ਤੌਰ ਤੇ ਮੈਨੂੰ ਵੀ ਸੱਦਾ ਮਿਲਿਆ ਹੈ, ਮੈਂ ਇਸ ਸਾਂਝੇ ਪ੍ਰੋਗਰਾਮ ਵਿੱਚ ਹਿੱਸਾ ਲੈਣ ਜਾ ਰਿਹਾ ਹਾਂ। ਸੋ ਸਾਰੇ ਦੋਸਤ ਜੋ ਕਿ ਯੂਰਪ ਦੇ ਵਿੱਚ ਰਹਿੰਦੇ ਨੇ, ਜ਼ਰੂਰ ਪਹੁੰਚੋ ਅਤੇ ਆਓ ਇਸ ਸਾਂਝ ਨੂੰ ਹੋਰ ਤਗੜਾ ਤੇ ਮਜ਼ਬੂਤ ਕਰੀਏ। ਸੋ ਇੱਕ ਪੋਸਟ ਵਿਵਾਦਤ ਯੂਟਿਊਬਰ Nasir Dhillon ਵੱਲੋਂ ਸਾਂਝੀ ਕੀਤੀ ਗਈ ਹੈ, ਜੋ ਕਿ ਬੈਲਜੀਅਮ ਦੇ ਵਿੱਚ ਸੋਲਾਂ ਅਗਸਤ ਨੂੰ ਇਹ ਮੇਲਾ ਹੋਣ ਜਾ ਰਿਹਾ। ਚੜ੍ਹਦੇ ਅਤੇ ਲਹਿੰਦੇ ਪੰਜਾਬ ਦੀ ਸਾਂਝ ਨੂੰ ਮੁੱਖ ਰੱਖਦੇ ਹੋਏ ਜਿਹੜਾ ਮੇਲਾ ਕਰਵਾਇਆ ਜਾ ਰਿਹਾ। ਸੋ ਵੱਡਾ ਸਵਾਲ ਇਹ ਹੈ ਕਿ ਜਿੱਥੇ ਪੰਜਾਬੀ ਫਿਲਮਾਂ ਨੂੰ ਬੈਨ ਕੀਤਾ ਜਾ ਰਿਹਾ, ਕ੍ਰਿਕਟ ਨੂੰ ਬੈਨ ਕੀਤਾ ਜਾ ਰਿਹਾ ਕਿ ਉਸ ਦੇ ਵਿੱਚ ਪੰਜਾਬੀ ਫਿਲਮਾਂ ਦੇ ਵਿੱਚ ਪਾਕਿਸਤਾਨੀ ਕਲਾਕਾਰ ਨੇ, ਤਾਂ ਉਹ ਫਿਲਮਾਂ ਭਾਰਤ ਦੇ ਵਿੱਚ ਬੈਨ ਹੋ ਜਾਂਦੀਆਂ ਨੇ। ਮੈਚ ਹੋਣ ਵਾਲਾ ਸੀ ਇੰਡੀਆ ਪਾਕਿਸਤਾਨ ਦਾ, ਉਹ ਵੀ ਰੱਦ ਹੋ ਗਿਆ ਕਿਉਂਕਿ ਪਹਿਲਗਾਮ ਹਮਲੇ ਨੂੰ ਲੈ ਕੇ ਪੂਰਨ ਤੌਰ ਤੇ ਬਾਈਕਾਟ ਕੀਤਾ ਗਿਆ ਪਾਕਿਸਤਾਨ ਦਾ। ਤਾਂ ਉੱਥੇ ਜਿੱਥੇ ਭਾਰਤ ਦੇ ਵਿੱਚ ਇਹ ਚੀਜ਼ਾਂ ਬੈਨ ਹੋ ਰਹੀਆਂ ਨੇ, ਤੇ ਉੱਥੇ ਹੀ ਵਿਦੇਸ਼ ਦੇ ਵਿੱਚ ਭਾਰਤ ਅਤੇ ਪਾਕਿਸਤਾਨ ਦੀ ਸਾਂਝ ਨੂੰ ਹੋਰ ਵਧਾਇਆ ਜਾ ਰਿਹਾ। ਸੋ ਤੁਹਾਡਾ ਇਸ ਬਾਰੇ ਕੀ ਕਹਿਣਾ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਸੋ ਇੱਕ ਵਾਰ ਤੁਹਾਨੂੰ ਫਿਰ ਦੱਸ ਦਈਏ ਕਿ ਸੋਲਾਂ ਅਗਸਤ ਨੂੰ ਬੈਲਜੀਅਮ ਦੇ ਵਿੱਚ ਇੱਕ ਸਾਂਝਾ ਮੇਲਾ ਕਰਵਾਇਆ ਜਾ ਰਿਹਾ, ਜਿੱਥੇ ਕਿ Nasir Dhillon, ਨੂਰਾ ਲਾਲ, Gulab Sidhu, ਰੰਗਲੇ ਸਰਦਾਰ, ਸੁੱਚਾ ਰੰਗੀਲਾ ਤੇ ਮਨਦੀਪ ਮੈਂਡੀ, ਇਹ ਵੱਡੇ ਕਲਾਕਾਰ ਨੇ, ਪੰਜਾਬ ਦੇ ਵੱਡੇ ਚਿਹਰੇ ਨੇ। ਸੋ ਕਿ ਜੋ ਕਿ ਪੰਜਾਬ ਦੇ ਨਾਲ ਨਾਲ ਪਾਕਿਸਤਾਨੀ ਕਲਾਕਾਰ ਵੀ ਉੱਥੇ ਪਹੁੰਚ ਰਹੇ ਨੇ। ਪਾਕਿਸਤਾਨੀ ਜੇ ਗੱਲ ਕਰੀਏ ਤਾਂ ਸਪੈਸ਼ਲ ਗੈਸਟ ਤੌਰ ਤੇ Nasir Dhillon ਨੂੰ ਉੱਥੇ ਬੁਲਾਇਆ ਜਾ ਰਿਹਾ ਹੈ, ਤੇ ਉੱਥੇ ਹੀ ਸਾਡੇ ਚੜ੍ਹਦੇ ਪੰਜਾਬ ਦੇ ਵੱਡੇ ਕਲਾਕਾਰ Gulab Sidhu, ਰੰਗਲੇ ਸਰਦਾਰ, ਸੁੱਚਾ ਰੰਗੀਲਾ, ਮਨਦੀਪ ਮੈਂਡੀ, ਸੋ ਇਹ ਕਲਾਕਾਰ ਉੱਥੇ ਸ਼ਿਰਕਤ ਕਰਨ ਵਾਲੇ ਨੇ। ਤਾਂ ਉੱਥੇ ਹੀ Nasir Dhillon ਜੋ ਕਿ ਵਿਵਾਦਤ ਯੂਟਿਊਬਰ ਨੇ, ਸੋ ਦੇਖਣਾ ਇਹ ਹੋਵੇਗਾ ਕਿ ਉੱਥੇ ਜੋ ਮੇਲਾ ਇਹ ਹੋ ਰਿਹਾ ਬੈਲਜੀਅਮ ਦੇ ਵਿੱਚ ਉਹ ਵੀ ਰੱਦ ਹੋਵੇਗਾ ਜਾਂ ਫਿਰ ਇਹ ਮੇਲਾ ਵਾਕਿਆ ਦੇ ਵਿੱਚ ਕਰਵਾਇਆ ਜਾਵੇਗਾ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਦਵਿੰਦਰ ਮੰਡ। ਇਸ ਵਕਤ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ, ਜਿੱਥੇ ਦਿਲਜੀਤ ਦੋਸਾਂਝ ਦੀ ਫਿਲਮ ਸਰਦਾਰ ਜੀ ਥ੍ਰੀ ਤੇ ਅਮਰਿੰਦਰ ਗਿੱਲ ਦੀ ਫਿਲਮ ਚੱਲ ਮੇਰਾ ਪੁੱਤ ਚਾਰ ਬੈਨ ਕਰ ਦਿੱਤੀ ਹੈ। ਵਜ੍ਹਾ ਇਹ ਹੈ ਕਿ ਉਹਦੇ ਵਿੱਚ ਪਾਕਿਸਤਾਨੀ ਕਲਾਕਾਰ ਨੇ। ਤਾਂ ਉੱਥੇ ਹੀ ਬੈਲਜੀਅਮ ਦੇ ਵਿੱਚ ਇੱਕ ਪੰਜਾਬੀ ਮੇਲਾ ਹੋਣ ਵਾਲਾ ਹੈ, ਜਿੱਥੇ ਕਿ ਉਸ ਮੇਲੇ ਦੇ ਵਿੱਚ, ਉਸ ਦਾ ਮੇਲੇ ਦਾ ਨਾਮ ਹੈ ਪੰਜਾਬ ਸਾਂਝਾ ਮੇਲਾ। ਇਸ ਮੇਲੇ ਦੇ ਵਿੱਚ ਤੁਹਾਨੂੰ ਪਾਕਿਸਤਾਨੀ ਵਿਵਾਦਤ ਯੂਟਿਊਬਰ Nasir Dhillon ਵੀ ਸ਼ਿਰਕਤ ਕਰਨ ਵਾਲੇ ਨੇ। ਤਾਂ ਉਹਨਾਂ ਨੇ ਇੱਕ ਪੋਸਟ ਸਾਂਝੀ ਕੀਤੀ ਹੈ ਤੇ ਲਿਖਿਆ ਕਿ ਬੈਲਜੀਅਮ ਦੇ ਵਿੱਚ ਸੋਲਾਂ ਅਗਸਤ ਵੀਹ ਸੌ ਪੱਚੀ ਨੂੰ ਚੜ੍ਹਦੇ ਅਤੇ ਲਹਿੰਦੇ ਪੰਜਾਬ ਨੂੰ ਸਾਂਝ ਮੁੱਖ ਰੱਖ ਕੇ ਪੰਜਾਬ ਸਾਂਝ ਮੇਲਾ ਕਰਵਾਇਆ ਜਾ ਰਿਹਾ, ਜੋ ਕਿ ਪੰਜਾਬੀ ਸੇਵਾ ਸੁਸਾਇਟੀ ਤੇ ਸੱਭਿਆਚਾਰ ਸੰਸਥਾ ਦੀ ਸਾਂਝ ਨਾਲ ਸਿੰਟ ਟਰੂਡਨ ਏਅਰਪੋਰਟ ਤੇ ਹੋ ਰਿਹਾ ਹੈ। ਇਸ ਵਿੱਚ ਚੜ੍ਹਦੇ ਅਤੇ ਲਹਿੰਦੇ ਪੰਜਾਬ ਦੇ ਕਲਾਕਾਰ ਆ ਰਹੇ ਹਨ। ਖਾਸ ਤੌਰ ਤੇ ਮੈਨੂੰ ਵੀ ਸੱਦਾ ਮਿਲਿਆ ਹੈ, ਮੈਂ ਇਸ ਸਾਂਝੇ ਪ੍ਰੋਗਰਾਮ ਵਿੱਚ ਹਿੱਸਾ ਲੈਣ ਜਾ ਰਿਹਾ ਹਾਂ। ਸੋ ਸਾਰੇ ਦੋਸਤ ਜੋ ਕਿ ਯੂਰਪ ਦੇ ਵਿੱਚ ਰਹਿੰਦੇ ਨੇ, ਜ਼ਰੂਰ ਪਹੁੰਚੋ ਅਤੇ ਆਓ ਇਸ ਸਾਂਝ ਨੂੰ ਹੋਰ ਤਗੜਾ ਤੇ ਮਜ਼ਬੂਤ ਕਰੀਏ। ਸੋ ਇੱਕ ਪੋਸਟ ਵਿਵਾਦਤ ਯੂਟਿਊਬਰ Nasir Dhillon ਵੱਲੋਂ ਸਾਂਝੀ ਕੀਤੀ ਗਈ ਹੈ, ਜੋ ਕਿ ਬੈਲਜੀਅਮ ਦੇ ਵਿੱਚ ਸੋਲਾਂ ਅਗਸਤ ਨੂੰ ਇਹ ਮੇਲਾ ਹੋਣ ਜਾ ਰਿਹਾ। ਚੜ੍ਹਦੇ ਅਤੇ ਲਹਿੰਦੇ ਪੰਜਾਬ ਦੀ ਸਾਂਝ ਨੂੰ ਮੁੱਖ ਰੱਖਦੇ ਹੋਏ ਜਿਹੜਾ ਮੇਲਾ ਕਰਵਾਇਆ ਜਾ ਰਿਹਾ। ਸੋ ਵੱਡਾ ਸਵਾਲ ਇਹ ਹੈ ਕਿ ਜਿੱਥੇ ਪੰਜਾਬੀ ਫਿਲਮਾਂ ਨੂੰ ਬੈਨ ਕੀਤਾ ਜਾ ਰਿਹਾ, ਕ੍ਰਿਕਟ ਨੂੰ ਬੈਨ ਕੀਤਾ ਜਾ ਰਿਹਾ ਕਿ ਉਸ ਦੇ ਵਿੱਚ ਪੰਜਾਬੀ ਫਿਲਮਾਂ ਦੇ ਵਿੱਚ ਪਾਕਿਸਤਾਨੀ ਕਲਾਕਾਰ ਨੇ, ਤਾਂ ਉਹ ਫਿਲਮਾਂ ਭਾਰਤ ਦੇ ਵਿੱਚ ਬੈਨ ਹੋ ਜਾਂਦੀਆਂ ਨੇ। ਮੈਚ ਹੋਣ ਵਾਲਾ ਸੀ ਇੰਡੀਆ ਪਾਕਿਸਤਾਨ ਦਾ, ਉਹ ਵੀ ਰੱਦ ਹੋ ਗਿਆ ਕਿਉਂਕਿ ਪਹਿਲਗਾਮ ਹਮਲੇ ਨੂੰ ਲੈ ਕੇ ਪੂਰਨ ਤੌਰ ਤੇ ਬਾਈਕਾਟ ਕੀਤਾ ਗਿਆ ਪਾਕਿਸਤਾਨ ਦਾ। ਤਾਂ ਉੱਥੇ ਜਿੱਥੇ ਭਾਰਤ ਦੇ ਵਿੱਚ ਇਹ ਚੀਜ਼ਾਂ ਬੈਨ ਹੋ ਰਹੀਆਂ ਨੇ, ਤੇ ਉੱਥੇ ਹੀ ਵਿਦੇਸ਼ ਦੇ ਵਿੱਚ ਭਾਰਤ ਅਤੇ ਪਾਕਿਸਤਾਨ ਦੀ ਸਾਂਝ ਨੂੰ ਹੋਰ ਵਧਾਇਆ ਜਾ ਰਿਹਾ। ਸੋ ਤੁਹਾਡਾ ਇਸ ਬਾਰੇ ਕੀ ਕਹਿਣਾ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਸੋ ਇੱਕ ਵਾਰ ਤੁਹਾਨੂੰ ਫਿਰ ਦੱਸ ਦਈਏ ਕਿ ਸੋਲਾਂ ਅਗਸਤ ਨੂੰ ਬੈਲਜੀਅਮ ਦੇ ਵਿੱਚ ਇੱਕ ਸਾਂਝਾ ਮੇਲਾ ਕਰਵਾਇਆ ਜਾ ਰਿਹਾ, ਜਿੱਥੇ ਕਿ ਨਾਸਿਰ ਢਿੱਲੋਂ, ਨੂਰਾ ਲਾਲ, Gulab Sidhu, ਰੰਗਲੇ ਸਰਦਾਰ, ਸੁੱਚਾ ਰੰਗੀਲਾ ਤੇ ਮਨਦੀਪ ਮੈਂਡੀ, ਇਹ ਵੱਡੇ ਕਲਾਕਾਰ ਨੇ, ਪੰਜਾਬ ਦੇ ਵੱਡੇ ਚਿਹਰੇ ਨੇ। ਸੋ ਕਿ ਜੋ ਕਿ ਪੰਜਾਬ ਦੇ ਨਾਲ ਨਾਲ ਪਾਕਿਸਤਾਨੀ ਕਲਾਕਾਰ ਵੀ ਉੱਥੇ ਪਹੁੰਚ ਰਹੇ ਨੇ। ਪਾਕਿਸਤਾਨੀ ਜੇ ਗੱਲ ਕਰੀਏ ਤਾਂ ਸਪੈਸ਼ਲ ਗੈਸਟ ਤੌਰ ਤੇ ਨਾਸਿਰ ਢਿੱਲੋਂ ਨੂੰ ਉੱਥੇ ਬੁਲਾਇਆ ਜਾ ਰਿਹਾ ਹੈ, ਤੇ ਉੱਥੇ ਹੀ ਸਾਡੇ ਚੜ੍ਹਦੇ ਪੰਜਾਬ ਦੇ ਵੱਡੇ ਕਲਾਕਾਰ Gulab Sidhu, ਰੰਗਲੇ ਸਰਦਾਰ, ਸੁੱਚਾ ਰੰਗੀਲਾ, ਮਨਦੀਪ ਮੈਂਡੀ, ਸੋ ਇਹ ਕਲਾਕਾਰ ਉੱਥੇ ਸ਼ਿਰਕਤ ਕਰਨ ਵਾਲੇ ਨੇ। ਤਾਂ ਉੱਥੇ ਹੀ ਨਾਸਿਰ ਢਿੱਲੋਂ ਜੋ ਕਿ ਵਿਵਾਦਤ ਯੂਟਿਊਬਰ ਨੇ, ਸੋ ਦੇਖਣਾ ਇਹ ਹੋਵੇਗਾ ਕਿ ਉੱਥੇ ਜੋ ਮੇਲਾ ਇਹ ਹੋ ਰਿਹਾ ਬੈਲਜੀਅਮ ਦੇ ਵਿੱਚ, ਉਹ ਵੀ ਰੱਦ ਹੋਵੇਗਾ ਜਾਂ ਫਿਰ ਇਹ ਮੇਲਾ ਵਾਕਿਆ ਦੇ ਵਿੱਚ ਕਰਵਾਇਆ ਜਾਵੇਗਾ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਦਵਿੰਦਰ ਮੰਡ। ਇਸ ਵਕਤ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ, ਜਿੱਥੇ ਦਿਲਜੀਤ ਦੋਸਾਂਝ ਦੀ ਫਿਲਮ ਸਰਦਾਰ ਜੀ ਥ੍ਰੀ ਤੇ ਅਮਰਿੰਦਰ ਗਿੱਲ ਦੀ ਫਿਲਮ ਚੱਲ ਮੇਰਾ ਪੁੱਤ ਚਾਰ ਬੈਨ ਕਰ ਦਿੱਤੀ ਹੈ। ਵਜ੍ਹਾ ਇਹ ਹੈ ਕਿ ਉਹਦੇ ਵਿੱਚ ਪਾਕਿਸਤਾਨੀ ਕਲਾਕਾਰ ਨੇ। ਤਾਂ ਉੱਥੇ ਹੀ ਬੈਲਜੀਅਮ ਦੇ ਵਿੱਚ ਇੱਕ ਪੰਜਾਬੀ ਮੇਲਾ ਹੋਣ ਵਾਲਾ ਹੈ, ਜਿੱਥੇ ਕਿ ਉਸ ਮੇਲੇ ਦੇ ਵਿੱਚ, ਉਸ ਦਾ ਮੇਲੇ ਦਾ ਨਾਮ ਹੈ ਪੰਜਾਬ ਸਾਂਝਾ ਮੇਲਾ। ਇਸ ਮੇਲੇ ਦੇ ਵਿੱਚ ਤੁਹਾਨੂੰ ਪਾਕਿਸਤਾਨੀ ਵਿਵਾਦਤ ਯੂਟਿਊਬਰ ਨਾਸਿਰ ਢਿੱਲੋਂ ਵੀ ਸ਼ਿਰਕਤ ਕਰਨ ਵਾਲੇ ਨੇ। ਤਾਂ ਉਹਨਾਂ ਨੇ ਇੱਕ ਪੋਸਟ ਸਾਂਝੀ ਕੀਤੀ ਹੈ ਤੇ ਲਿਖਿਆ ਕਿ ਬੈਲਜੀਅਮ ਦੇ ਵਿੱਚ ਸੋਲਾਂ ਅਗਸਤ ਵੀਹ ਸੌ ਪੱਚੀ ਨੂੰ ਚੜ੍ਹਦੇ ਅਤੇ ਲਹਿੰਦੇ ਪੰਜਾਬ ਨੂੰ ਸਾਂਝ ਮੁੱਖ ਰੱਖ ਕੇ ਪੰਜਾਬ ਸਾਂਝ ਮੇਲਾ ਕਰਵਾਇਆ ਜਾ ਰਿਹਾ, ਜੋ ਕਿ ਪੰਜਾਬੀ ਸੇਵਾ ਸੁਸਾਇਟੀ ਤੇ ਸੱਭਿਆਚਾਰ ਸੰਸਥਾ ਦੀ ਸਾਂਝ ਨਾਲ ਸਿੰਟ ਟਰੂਡਨ ਏਅਰਪੋਰਟ ਤੇ ਹੋ ਰਿਹਾ ਹੈ। ਇਸ ਵਿੱਚ ਚੜ੍ਹਦੇ ਅਤੇ ਲਹਿੰਦੇ ਪੰਜਾਬ ਦੇ ਕਲਾਕਾਰ ਆ ਰਹੇ ਹਨ। ਖਾਸ ਤੌਰ ਤੇ ਮੈਨੂੰ ਵੀ ਸੱਦਾ ਮਿਲਿਆ ਹੈ, ਮੈਂ ਇਸ ਸਾਂਝੇ ਪ੍ਰੋਗਰਾਮ ਵਿੱਚ ਹਿੱਸਾ ਲੈਣ ਜਾ ਰਿਹਾ ਹਾਂ। ਸੋ ਸਾਰੇ ਦੋਸਤ ਜੋ ਕਿ ਯੂਰਪ ਦੇ ਵਿੱਚ ਰਹਿੰਦੇ ਨੇ, ਜ਼ਰੂਰ ਪਹੁੰਚੋ ਅਤੇ ਆਓ ਇਸ ਸਾਂਝ ਨੂੰ ਹੋਰ ਤਗੜਾ ਤੇ ਮਜ਼ਬੂਤ ਕਰੀਏ। ਸੋ ਇੱਕ ਪੋਸਟ ਵਿਵਾਦਤ ਯੂਟਿਊਬਰ ਨਾਸਿਰ ਢਿੱਲੋਂ ਵੱਲੋਂ ਸਾਂਝੀ ਕੀਤੀ ਗਈ ਹੈ, ਜੋ ਕਿ ਬੈਲਜੀਅਮ ਦੇ ਵਿੱਚ ਸੋਲਾਂ ਅਗਸਤ ਨੂੰ ਇਹ ਮੇਲਾ ਹੋਣ ਜਾ ਰਿਹਾ। ਚੜ੍ਹਦੇ ਅਤੇ ਲਹਿੰਦੇ ਪੰਜਾਬ ਦੀ ਸਾਂਝ ਨੂੰ ਮੁੱਖ ਰੱਖਦੇ ਹੋਏ ਜਿਹੜਾ ਮੇਲਾ ਕਰਵਾਇਆ ਜਾ ਰਿਹਾ। ਸੋ ਵੱਡਾ ਸਵਾਲ ਇਹ ਹੈ ਕਿ ਜਿੱਥੇ ਪੰਜਾਬੀ ਫਿਲਮਾਂ ਨੂੰ ਬੈਨ ਕੀਤਾ ਜਾ ਰਿਹਾ, ਕ੍ਰਿਕਟ ਨੂੰ ਬੈਨ ਕੀਤਾ ਜਾ ਰਿਹਾ ਕਿ ਉਸ ਦੇ ਵਿੱਚ ਪੰਜਾਬੀ ਫਿਲਮਾਂ ਦੇ ਵਿੱਚ ਪਾਕਿਸਤਾਨੀ ਕਲਾਕਾਰ ਨੇ, ਤਾਂ ਉਹ ਫਿਲਮਾਂ ਭਾਰਤ ਦੇ ਵਿੱਚ ਬੈਨ ਹੋ ਜਾਂਦੀਆਂ ਨੇ। ਮੈਚ ਹੋਣ ਵਾਲਾ ਸੀ ਇੰਡੀਆ ਪਾਕਿਸਤਾਨ ਦਾ, ਉਹ ਵੀ ਰੱਦ ਹੋ ਗਿਆ ਕਿਉਂਕਿ ਪਹਿਲਗਾਮ ਹਮਲੇ ਨੂੰ ਲੈ ਕੇ ਪੂਰਨ ਤੌਰ ਤੇ ਬਾਈਕਾਟ ਕੀਤਾ ਗਿਆ ਪਾਕਿਸਤਾਨ ਦਾ। ਤਾਂ ਉੱਥੇ ਜਿੱਥੇ ਭਾਰਤ ਦੇ ਵਿੱਚ ਇਹ ਚੀਜ਼ਾਂ ਬੈਨ ਹੋ ਰਹੀਆਂ ਨੇ, ਤੇ ਉੱਥੇ ਹੀ ਵਿਦੇਸ਼ ਦੇ ਵਿੱਚ ਭਾਰਤ ਅਤੇ ਪਾਕਿਸਤਾਨ ਦੀ ਸਾਂਝ ਨੂੰ ਹੋਰ ਵਧਾਇਆ ਜਾ ਰਿਹਾ। ਸੋ ਤੁਹਾਡਾ ਇਸ ਬਾਰੇ ਕੀ ਕਹਿਣਾ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਸੋ ਇੱਕ ਵਾਰ ਤੁਹਾਨੂੰ ਫਿਰ ਦੱਸ ਦਈਏ ਕਿ ਸੋਲਾਂ ਅਗਸਤ ਨੂੰ ਬੈਲਜੀਅਮ ਦੇ ਵਿੱਚ ਇੱਕ ਸਾਂਝਾ ਮੇਲਾ ਕਰਵਾਇਆ ਜਾ ਰਿਹਾ, ਜਿੱਥੇ ਕਿ ਨਾਸਿਰ ਢਿੱਲੋਂ, ਨੂਰਾ ਲਾਲ, Gulab Sidhu, ਰੰਗਲੇ ਸਰਦਾਰ, ਸੁੱਚਾ ਰੰਗੀਲਾ ਤੇ ਮਨਦੀਪ ਮੈਂਡੀ, ਇਹ ਵੱਡੇ ਕਲਾਕਾਰ ਨੇ, ਪੰਜਾਬ ਦੇ ਵੱਡੇ ਚਿਹਰੇ ਨੇ। ਸੋ ਕਿ ਜੋ ਕਿ ਪੰਜਾਬ ਦੇ ਨਾਲ ਨਾਲ ਪਾਕਿਸਤਾਨੀ ਕਲਾਕਾਰ ਵੀ ਉੱਥੇ ਪਹੁੰਚ ਰਹੇ ਨੇ। ਪਾਕਿਸਤਾਨੀ ਜੇ ਗੱਲ ਕਰੀਏ ਤਾਂ ਸਪੈਸ਼ਲ ਗੈਸਟ ਤੌਰ ਤੇ ਨਾਸਿਰ ਢਿੱਲੋਂ ਨੂੰ ਉੱਥੇ ਬੁਲਾਇਆ ਜਾ ਰਿਹਾ ਹੈ ਤੇ ਉੱਥੇ ਹੀ ਸਾਡੇ ਚੜ੍ਹਦੇ ਪੰਜਾਬ ਦੇ ਵੱਡੇ ਕਲਾਕਾਰ Gulab Sidhu, ਰੰਗਲੇ ਸਰਦਾਰ, ਸੁੱਚਾ ਰੰਗੀਲਾ, ਮਨਦੀਪ ਮੈਂਡੀ, ਸੋ ਇਹ ਕਲਾਕਾਰ ਉੱਥੇ ਸ਼ਿਰਕਤ ਕਰਨ ਵਾਲੇ ਨੇ। ਤਾਂ ਉੱਥੇ ਹੀ ਨਾਸਿਰ ਢਿੱਲੋਂ ਜੋ ਕਿ ਵਿਵਾਦਤ ਯੂਟਿਊਬਰ ਨੇ, ਸੋ ਦੇਖਣਾ ਇਹ ਹੋਵੇਗਾ ਕਿ ਉੱਥੇ ਜੋ ਮੇਲਾ ਇਹ ਹੋ ਰਿਹਾ ਬੈਲਜੀਅਮ ਦੇ ਵਿੱਚ ਉਹ ਵੀ ਰੱਦ ਹੋਵੇਗਾ ਜਾਂ ਫਿਰ ਇਹ ਮੇਲਾ ਵਾਕਿਆ ਦੇ ਵਿੱਚ ਕਰਵਾਇਆ ਜਾਵੇਗਾ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਦਵਿੰਦਰ ਮੰਡ। ਇਸ ਵਕਤ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ, ਜਿੱਥੇ ਦਲਜੀਤ ਦੋਸਾਂਝ ਦੀ ਫਿਲਮ ਸਰਦਾਰ ਜੀ ਤਿੰਨ ਤੇ ਅਮਰਿੰਦਰ ਗਿੱਲ ਦੀ ਫਿਲਮ ਚੱਲ ਮੇਰਾ ਪੁੱਤ ਚਾਰ ਬੈਨ ਕਰ ਦਿੱਤੀ ਹੈ। ਵਜ੍ਹਾ ਇਹ ਹੈ ਕਿ ਉਹਦੇ ਵਿੱਚ ਪਾਕਿਸਤਾਨੀ ਕਲਾਕਾਰ ਨੇ। ਤਾਂ ਉੱਥੇ ਹੀ ਬੈਲਜੀਅਮ ਦੇ ਵਿੱਚ ਇੱਕ ਪੰਜਾਬੀ ਮੇਲਾ ਹੋਣ ਵਾਲਾ ਹੈ, ਜਿੱਥੇ ਕਿ ਉਸ ਮੇਲੇ ਦੇ ਵਿੱਚ, ਉਸ ਦਾ ਮੇਲੇ ਦਾ ਨਾਮ ਹੈ ਪੰਜਾਬ ਸਾਂਝਾ ਮੇਲਾ। ਇਸ ਮੇਲੇ ਦੇ ਵਿੱਚ ਤੁਹਾਨੂੰ ਪਾਕਿਸਤਾਨੀ ਵਿਵਾਦਤ ਯੂਟਿਊਬਰ ਨਾਸਿਰ ਢਿੱਲੋਂ ਵੀ ਸ਼ਿਰਕਤ ਕਰਨ ਵਾਲੇ ਨੇ। ਤਾਂ ਉਹਨਾਂ ਨੇ ਇੱਕ ਪੋਸਟ ਸਾਂਝੀ ਕੀਤੀ ਹੈ ਤੇ ਲਿਖਿਆ ਕਿ ਬੈਲਜੀਅਮ ਦੇ ਵਿੱਚ ਸੋਲਾਂ ਅਗਸਤ ਵੀਹ ਸੌ ਪੱਚੀ ਨੂੰ ਚੜ੍ਹਦੇ ਅਤੇ ਲਹਿੰਦੇ ਪੰਜਾਬ ਨੂੰ ਸਾਂਝ ਮੁੱਖ ਰੱਖ ਕੇ ਪੰਜਾਬ ਸਾਂਝ ਮੇਲਾ ਕਰਵਾਇਆ ਜਾ ਰਿਹਾ, ਜੋ ਕਿ ਪੰਜਾਬੀ ਸੇਵਾ ਸੁਸਾਇਟੀ ਤੇ ਸੱਭਿਆਚਾਰ ਸੰਸਥਾ ਦੀ ਸਾਂਝ ਨਾਲ ਸਿੰਟ ਟਰੂਡਨ ਏਅਰਪੋਰਟ ਤੇ ਹੋ ਰਿਹਾ ਹੈ। ਇਸ ਵਿੱਚ ਚੜ੍ਹਦੇ ਅਤੇ ਲਹਿੰਦੇ ਪੰਜਾਬ ਦੇ ਕਲਾਕਾਰ ਆ ਰਹੇ ਹਨ। ਖਾਸ ਤੌਰ ਤੇ ਮੈਨੂੰ ਵੀ ਸੱਦਾ ਮਿਲਿਆ ਹੈ, ਮੈਂ ਇਸ ਸਾਂਝੇ ਪ੍ਰੋਗਰਾਮ ਵਿੱਚ ਹਿੱਸਾ ਲੈਣ ਜਾ ਰਿਹਾ ਹਾਂ। ਸੋ ਸਾਰੇ ਦੋਸਤ ਜੋ ਕਿ ਯੂਰਪ ਦੇ ਵਿੱਚ ਰਹਿੰਦੇ ਨੇ ਜ਼ਰੂਰ ਪਹੁੰਚੋ ਅਤੇ ਆਓ ਇਸ ਸਾਂਝ ਨੂੰ ਹੋਰ ਤਗੜਾ ਤੇ ਮਜ਼ਬੂਤ ਕਰੀਏ। ਸੋ ਇੱਕ ਪੋਸਟ ਵਿਵਾਦਤ ਯੂਟਿਊਬਰ ਨਾਸਿਰ ਢਿੱਲੋਂ ਵੱਲੋਂ ਸਾਂਝੀ ਕੀਤੀ ਗਈ ਹੈ, ਜੋ ਕਿ ਬੈਲਜੀਅਮ ਦੇ ਵਿੱਚ ਸੋਲਾਂ ਅਗਸਤ ਨੂੰ ਇਹ ਮੇਲਾ ਹੋਣ ਜਾ ਰਿਹਾ। ਚੜ੍ਹਦੇ ਅਤੇ ਲਹਿੰਦੇ ਪੰਜਾਬ ਦੀ ਸਾਂਝ ਨੂੰ ਮੁੱਖ ਰੱਖਦੇ ਹੋਏ ਜਿਹੜਾ ਮੇਲਾ ਕਰਵਾਇਆ ਜਾ ਰਿਹਾ। ਸੋ ਵੱਡਾ ਸਵਾਲ ਇਹ ਹੈ ਕਿ ਜਿੱਥੇ ਪੰਜਾਬੀ ਫਿਲਮਾਂ ਨੂੰ ਬੈਨ ਕੀਤਾ ਜਾ ਰਿਹਾ, ਕ੍ਰਿਕਟ ਨੂੰ ਬੈਨ ਕੀਤਾ ਜਾ ਰਿਹਾ ਕਿ ਉਸ ਦੇ ਵਿੱਚ ਪੰਜਾਬੀ ਫਿਲਮਾਂ ਦੇ ਵਿੱਚ ਪਾਕਿਸਤਾਨੀ ਕਲਾਕਾਰ ਨੇ, ਤਾਂ ਉਹ ਫਿਲਮਾਂ ਭਾਰਤ ਦੇ ਵਿੱਚ ਬੈਨ ਹੋ ਜਾਂਦੀਆਂ ਨੇ। ਮੈਚ ਹੋਣ ਵਾਲਾ ਸੀ ਇੰਡੀਆ ਪਾਕਿਸਤਾਨ ਦਾ, ਉਹ ਵੀ ਰੱਦ ਹੋ ਗਿਆ ਕਿਉਂਕਿ ਪਹਿਲਗਾਮ ਹਮਲੇ ਨੂੰ ਲੈ ਕੇ ਪੂਰਨ ਤੌਰ ਤੇ ਬਾਈਕਾਟ ਕੀਤਾ ਗਿਆ ਪਾਕਿਸਤਾਨ ਦਾ। ਤਾਂ ਉੱਥੇ ਜਿੱਥੇ ਭਾਰਤ ਦੇ ਵਿੱਚ ਇਹ ਚੀਜ਼ਾਂ ਬੈਨ ਹੋ ਰਹੀਆਂ ਨੇ ਤੇ ਉੱਥੇ ਹੀ ਵਿਦੇਸ਼ ਦੇ ਵਿੱਚ ਭਾਰਤ ਅਤੇ ਪਾਕਿਸਤਾਨ ਦੀ ਸਾਂਝ ਨੂੰ ਹੋਰ ਵਧਾਇਆ ਜਾ ਰਿਹਾ। ਸੋ ਤੁਹਾਡਾ ਇਸ ਬਾਰੇ ਕੀ ਕਹਿਣਾ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਸੋ ਇੱਕ ਵਾਰ ਤੁਹਾਨੂੰ ਫਿਰ ਦੱਸ ਦਈਏ ਕਿ ਸੋਲਾਂ ਅਗਸਤ ਨੂੰ ਬੈਲਜੀਅਮ ਦੇ ਵਿੱਚ ਇੱਕ ਸਾਂਝਾ ਮੇਲਾ ਕਰਵਾਇਆ ਜਾ ਰਿਹਾ, ਜਿੱਥੇ ਕਿ ਨਾਸਿਰ ਢਿੱਲੋਂ, ਨੂਰਾ ਲਾਲ, Gulab Sidhu, ਰੰਗਲੇ ਸਰਦਾਰ, ਸੁੱਚਾ ਰੰਗੀਲਾ ਤੇ ਮਨਦੀਪ ਮੈਂਡੀ, ਇਹ ਵੱਡੇ ਕਲਾਕਾਰ ਨੇ, ਪੰਜਾਬ ਦੇ ਵੱਡੇ ਚਿਹਰੇ ਨੇ। ਸੋ ਕਿ ਜੋ ਕਿ ਪੰਜਾਬ ਦੇ ਨਾਲ ਨਾਲ ਪਾਕਿਸਤਾਨੀ ਕਲਾਕਾਰ ਵੀ ਉੱਥੇ ਪਹੁੰਚ ਰਹੇ ਨੇ। ਪਾਕਿਸਤਾਨੀ ਜੇ ਗੱਲ ਕਰੀਏ ਤਾਂ ਸਪੈਸ਼ਲ ਗੈਸਟ ਤੌਰ ਤੇ ਨਾਸਿਰ ਢਿੱਲੋਂ ਨੂੰ ਉੱਥੇ ਬੁਲਾਇਆ ਜਾ ਰਿਹਾ ਹੈ ਤੇ ਉੱਥੇ ਹੀ ਸਾਡੇ ਚੜ੍ਹਦੇ ਪੰਜਾਬ ਦੇ ਵੱਡੇ ਕਲਾਕਾਰ Gulab Sidhu, ਰੰਗਲੇ ਸਰਦਾਰ, ਸੁੱਚਾ ਰੰਗੀਲਾ, ਮਨਦੀਪ ਮੈਂਡੀ, ਸੋ ਇਹ ਕਲਾਕਾਰ ਉੱਥੇ ਸ਼ਿਰਕਤ ਕਰਨ ਵਾਲੇ ਨੇ। ਤਾਂ ਉੱਥੇ ਹੀ ਨਾਸਿਰ ਢਿੱਲੋਂ ਜੋ ਕਿ ਵਿਵਾਦਤ ਯੂਟਿਊਬਰ ਨੇ, ਸੋ ਦੇਖਣਾ ਇਹ ਹੋਵੇਗਾ ਕਿ ਉੱਥੇ ਜੋ ਮੇਲਾ ਇਹ ਹੋ ਰਿਹਾ ਬੈਲਜੀਅਮ ਦੇ ਵਿੱਚ ਉਹ ਵੀ ਰੱਦ ਹੋਵੇਗਾ ਜਾਂ ਫਿਰ ਇਹ ਮੇਲਾ ਵਾਕਿਆ ਦੇ ਵਿੱਚ ਕਰਵਾਇਆ ਜਾਵੇਗਾ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਦਵਿੰਦਰ ਮੰਡ। ਇਸ ਵਕਤ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ, ਜਿੱਥੇ ਦਲਜੀਤ ਦੋਸਾਂਝ ਦੀ ਫਿਲਮ ਸਰਦਾਰ ਜੀ ਤਿੰਨ ਤੇ ਅਮਰਿੰਦਰ ਗਿੱਲ ਦੀ ਫਿਲਮ ਚੱਲ ਮੇਰਾ ਪੁੱਤ ਚਾਰ ਬੈਨ ਕਰ ਦਿੱਤੀ ਹੈ। ਵਜ੍ਹਾ ਇਹ ਹੈ ਕਿ ਉਹਦੇ ਵਿੱਚ ਪਾਕਿਸਤਾਨੀ ਕਲਾਕਾਰ ਨੇ। ਤਾਂ ਉੱਥੇ ਹੀ ਬੈਲਜੀਅਮ ਦੇ ਵਿੱਚ ਇੱਕ ਪੰਜਾਬੀ ਮੇਲਾ ਹੋਣ ਵਾਲਾ ਹੈ, ਜਿੱਥੇ ਕਿ ਉਸ ਮੇਲੇ ਦੇ ਵਿੱਚ, ਉਸ ਦਾ ਮੇਲੇ ਦਾ ਨਾਮ ਹੈ ਪੰਜਾਬ ਸਾਂਝਾ ਮੇਲਾ। ਇਸ ਮੇਲੇ ਦੇ ਵਿੱਚ ਤੁਹਾਨੂੰ ਪਾਕਿਸਤਾਨੀ ਵਿਵਾਦਤ ਯੂਟਿਊਬਰ Nasir Dhillon ਵੀ ਸ਼ਿਰਕਤ ਕਰਨ ਵਾਲੇ ਨੇ। ਤਾਂ ਉਹਨਾਂ ਨੇ ਇੱਕ ਪੋਸਟ ਸਾਂਝੀ ਕੀਤੀ ਹੈ ਤੇ ਲਿਖਿਆ ਕਿ ਬੈਲਜੀਅਮ ਦੇ ਵਿੱਚ ਸੋਲਾਂ ਅਗਸਤ ਵੀਹ ਸੌ ਪੱਚੀ ਨੂੰ ਚੜ੍ਹਦੇ ਅਤੇ ਲਹਿੰਦੇ ਪੰਜਾਬ ਨੂੰ ਸਾਂਝ ਮੁੱਖ ਰੱਖ ਕੇ ਪੰਜਾਬ ਸਾਂਝ ਮੇਲਾ ਕਰਵਾਇਆ ਜਾ ਰਿਹਾ, ਜੋ ਕਿ ਪੰਜਾਬੀ ਸੇਵਾ ਸੁਸਾਇਟੀ ਤੇ ਸੱਭਿਆਚਾਰ ਸੰਸਥਾ ਦੀ ਸਾਂਝ ਨਾਲ ਸਿੰਟ ਟਰੂਡਨ ਏਅਰਪੋਰਟ ਤੇ ਹੋ ਰਿਹਾ ਹੈ। ਇਸ ਵਿੱਚ ਚੜ੍ਹਦੇ ਅਤੇ ਲਹਿੰਦੇ ਪੰਜਾਬ ਦੇ ਕਲਾਕਾਰ ਆ ਰਹੇ ਹਨ। ਖਾਸ ਤੌਰ ਤੇ ਮੈਨੂੰ ਵੀ ਸੱਦਾ ਮਿਲਿਆ ਹੈ, ਮੈਂ ਇਸ ਸਾਂਝੇ ਪ੍ਰੋਗਰਾਮ ਵਿੱਚ ਹਿੱਸਾ ਲੈਣ ਜਾ ਰਿਹਾ ਹਾਂ। ਸੋ ਸਾਰੇ ਦੋਸਤ ਜੋ ਕਿ ਯੂਰਪ ਦੇ ਵਿੱਚ ਰਹਿੰਦੇ ਨੇ, ਜ਼ਰੂਰ ਪਹੁੰਚੋ ਅਤੇ ਆਓ ਇਸ ਸਾਂਝ ਨੂੰ ਹੋਰ ਤਗੜਾ ਤੇ ਮਜ਼ਬੂਤ ਕਰੀਏ। ਸੋ ਇੱਕ ਪੋਸਟ ਵਿਵਾਦਤ ਯੂਟਿਊਬਰ Nasir Dhillon ਵੱਲੋਂ ਸਾਂਝੀ ਕੀਤੀ ਗਈ ਹੈ, ਜੋ ਕਿ ਬੈਲਜੀਅਮ ਦੇ ਵਿੱਚ ਸੋਲਾਂ ਅਗਸਤ ਨੂੰ ਇਹ ਮੇਲਾ ਹੋਣ ਜਾ ਰਿਹਾ। ਚੜ੍ਹਦੇ ਅਤੇ ਲਹਿੰਦੇ ਪੰਜਾਬ ਦੀ ਸਾਂਝ ਨੂੰ ਮੁੱਖ ਰੱਖਦੇ ਹੋਏ ਜਿਹੜਾ ਮੇਲਾ ਕਰਵਾਇਆ ਜਾ ਰਿਹਾ। ਸੋ ਵੱਡਾ ਸਵਾਲ ਇਹ ਹੈ ਕਿ ਜਿੱਥੇ ਪੰਜਾਬੀ ਫਿਲਮਾਂ ਨੂੰ ਬੈਨ ਕੀਤਾ ਜਾ ਰਿਹਾ, ਕ੍ਰਿਕਟ ਨੂੰ ਬੈਨ ਕੀਤਾ ਜਾ ਰਿਹਾ, ਕਿ ਉਸ ਦੇ ਵਿੱਚ ਪੰਜਾਬੀ ਫਿਲਮਾਂ ਦੇ ਵਿੱਚ ਪਾਕਿਸਤਾਨੀ ਕਲਾਕਾਰ ਨੇ, ਤਾਂ ਉਹ ਫਿਲਮਾਂ ਭਾਰਤ ਦੇ ਵਿੱਚ ਬੈਨ ਹੋ ਜਾਂਦੀਆਂ ਨੇ। ਮੈਚ ਹੋਣ ਵਾਲਾ ਸੀ ਇੰਡੀਆ ਪਾਕਿਸਤਾਨ ਦਾ, ਉਹ ਵੀ ਰੱਦ ਹੋ ਗਿਆ ਕਿਉਂਕਿ ਪਹਿਲਗਾਮ ਹਮਲੇ ਨੂੰ ਲੈ ਕੇ ਪੂਰਨ ਤੌਰ ਤੇ ਬਾਈਕਾਟ ਕੀਤਾ ਗਿਆ ਪਾਕਿਸਤਾਨ ਦਾ। ਤਾਂ ਉੱਥੇ ਜਿੱਥੇ ਭਾਰਤ ਦੇ ਵਿੱਚ ਇਹ ਚੀਜ਼ਾਂ ਬੈਨ ਹੋ ਰਹੀਆਂ ਨੇ, ਤੇ ਉੱਥੇ ਹੀ ਵਿਦੇਸ਼ ਦੇ ਵਿੱਚ ਭਾਰਤ ਅਤੇ ਪਾਕਿਸਤਾਨ ਦੀ ਸਾਂਝ ਨੂੰ ਹੋਰ ਵਧਾਇਆ ਜਾ ਰਿਹਾ। ਸੋ ਤੁਹਾਡਾ ਇਸ ਬਾਰੇ ਕੀ ਕਹਿਣਾ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਸੋ ਇੱਕ ਵਾਰ ਤੁਹਾਨੂੰ ਫਿਰ ਦੱਸ ਦਈਏ ਕਿ ਸੋਲਾਂ ਅਗਸਤ ਨੂੰ ਬੈਲਜੀਅਮ ਦੇ ਵਿੱਚ ਇੱਕ ਸਾਂਝਾ ਮੇਲਾ ਕਰਵਾਇਆ ਜਾ ਰਿਹਾ, ਜਿੱਥੇ ਕਿ Nasir Dhillon, ਨੂਰਾ ਲਾਲ, Gulab Sidhu, ਰੰਗਲੇ ਸਰਦਾਰ, ਸੁੱਚਾ ਰੰਗੀਲਾ ਤੇ ਮਨਦੀਪ ਮੈਂਡੀ, ਇਹ ਵੱਡੇ ਕਲਾਕਾਰ ਨੇ, ਪੰਜਾਬ ਦੇ ਵੱਡੇ ਚਿਹਰੇ ਨੇ। ਸੋ ਕਿ ਜੋ ਕਿ ਪੰਜਾਬ ਦੇ ਨਾਲ ਨਾਲ ਪਾਕਿਸਤਾਨੀ ਕਲਾਕਾਰ ਵੀ ਉੱਥੇ ਪਹੁੰਚ ਰਹੇ ਨੇ। ਪਾਕਿਸਤਾਨੀ ਜੇ ਗੱਲ ਕਰੀਏ ਤਾਂ ਸਪੈਸ਼ਲ ਗੈਸਟ ਤੌਰ ਤੇ Nasir Dhillon ਨੂੰ ਉੱਥੇ ਬੁਲਾਇਆ ਜਾ ਰਿਹਾ ਹੈ, ਤੇ ਉੱਥੇ ਹੀ ਸਾਡੇ ਚੜ੍ਹਦੇ ਪੰਜਾਬ ਦੇ ਵੱਡੇ ਕਲਾਕਾਰ Gulab Sidhu, ਰੰਗਲੇ ਸਰਦਾਰ, ਸੁੱਚਾ ਰੰਗੀਲਾ, ਮਨਦੀਪ ਮੈਂਡੀ, ਸੋ ਇਹ ਕਲਾਕਾਰ ਉੱਥੇ ਸ਼ਿਰਕਤ ਕਰਨ ਵਾਲੇ ਨੇ। ਤਾਂ ਉੱਥੇ ਹੀ Nasir Dhillon ਜੋ ਕਿ ਵਿਵਾਦਤ ਯੂਟਿਊਬਰ ਨੇ, ਸੋ ਦੇਖਣਾ ਇਹ ਹੋਵੇਗਾ ਕਿ ਉੱਥੇ ਜੋ ਮੇਲਾ ਇਹ ਹੋ ਰਿਹਾ ਬੈਲਜੀਅਮ ਦੇ ਵਿੱਚ, ਉਹ ਵੀ ਰੱਦ ਹੋਵੇਗਾ ਜਾਂ ਫਿਰ ਇਹ ਮੇਲਾ ਵਾਕਿਆ ਦੇ ਵਿੱਚ ਕਰਵਾਇਆ ਜਾਵੇਗਾ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਦਵਿੰਦਰ ਮੰਡ। ਇਸ ਵਕਤ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ, ਜਿੱਥੇ ਦਿਲਜੀਤ ਦੋਸਾਂਝ ਦੀ ਫਿਲਮ ਸਰਦਾਰ ਜੀ ਥ੍ਰੀ ਤੇ ਅਮਰਿੰਦਰ ਗਿੱਲ ਦੀ ਫਿਲਮ ਚੱਲ ਮੇਰਾ ਪੁੱਤ ਚਾਰ ਬੈਨ ਕਰ ਦਿੱਤੀ ਹੈ। ਵਜ੍ਹਾ ਇਹ ਹੈ ਕਿ ਉਹਦੇ ਵਿੱਚ ਪਾਕਿਸਤਾਨੀ ਕਲਾਕਾਰ ਨੇ। ਤਾਂ ਉੱਥੇ ਹੀ ਬੈਲਜੀਅਮ ਦੇ ਵਿੱਚ ਇੱਕ ਪੰਜਾਬੀ ਮੇਲਾ ਹੋਣ ਵਾਲਾ ਹੈ, ਜਿੱਥੇ ਕਿ ਉਸ ਮੇਲੇ ਦੇ ਵਿੱਚ, ਉਸ ਦਾ ਮੇਲੇ ਦਾ ਨਾਮ ਹੈ ਪੰਜਾਬ ਸਾਂਝਾ ਮੇਲਾ। ਇਸ ਮੇਲੇ ਦੇ ਵਿੱਚ ਤੁਹਾਨੂੰ ਪਾਕਿਸਤਾਨੀ ਵਿਵਾਦਤ ਯੂਟਿਊਬਰ Nasir Dhillon ਵੀ ਸ਼ਿਰਕਤ ਕਰਨ ਵਾਲੇ ਨੇ। ਤਾਂ ਉਹਨਾਂ ਨੇ ਇੱਕ ਪੋਸਟ ਸਾਂਝੀ ਕੀਤੀ ਹੈ ਤੇ ਲਿਖਿਆ ਕਿ ਬੈਲਜੀਅਮ ਦੇ ਵਿੱਚ ਸੋਲਾਂ ਅਗਸਤ ਵੀਹ ਸੌ ਪੱਚੀ ਨੂੰ ਚੜ੍ਹਦੇ ਅਤੇ ਲਹਿੰਦੇ ਪੰਜਾਬ ਨੂੰ ਸਾਂਝ ਮੁੱਖ ਰੱਖ ਕੇ ਪੰਜਾਬ ਸਾਂਝ ਮੇਲਾ ਕਰਵਾਇਆ ਜਾ ਰਿਹਾ, ਜੋ ਕਿ ਪੰਜਾਬੀ ਸੇਵਾ ਸੁਸਾਇਟੀ ਤੇ ਸੱਭਿਆਚਾਰ ਸੰਸਥਾ ਦੀ ਸਾਂਝ ਨਾਲ ਸਿੰਟ ਟਰੂਡਨ ਏਅਰਪੋਰਟ ਤੇ ਹੋ ਰਿਹਾ ਹੈ। ਇਸ ਵਿੱਚ ਚੜ੍ਹਦੇ ਅਤੇ ਲਹਿੰਦੇ ਪੰਜਾਬ ਦੇ ਕਲਾਕਾਰ ਆ ਰਹੇ ਹਨ। ਖਾਸ ਤੌਰ ਤੇ ਮੈਨੂੰ ਵੀ ਸੱਦਾ ਮਿਲਿਆ ਹੈ, ਮੈਂ ਇਸ ਸਾਂਝੇ ਪ੍ਰੋਗਰਾਮ ਵਿੱਚ ਹਿੱਸਾ ਲੈਣ ਜਾ ਰਿਹਾ ਹਾਂ। ਸੋ ਸਾਰੇ ਦੋਸਤ ਜੋ ਕਿ ਯੂਰਪ ਦੇ ਵਿੱਚ ਰਹਿੰਦੇ ਨੇ, ਜ਼ਰੂਰ ਪਹੁੰਚੋ ਅਤੇ ਆਓ ਇਸ ਸਾਂਝ ਨੂੰ ਹੋਰ ਤਗੜਾ ਤੇ ਮਜ਼ਬੂਤ ਕਰੀਏ। ਸੋ ਇੱਕ ਪੋਸਟ ਵਿਵਾਦਤ ਯੂਟਿਊਬਰ Nasir Dhillon ਵੱਲੋਂ ਸਾਂਝੀ ਕੀਤੀ ਗਈ ਹੈ, ਜੋ ਕਿ ਬੈਲਜੀਅਮ ਦੇ ਵਿੱਚ ਸੋਲਾਂ ਅਗਸਤ ਨੂੰ ਇਹ ਮੇਲਾ ਹੋਣ ਜਾ ਰਿਹਾ। ਚੜ੍ਹਦੇ ਅਤੇ ਲਹਿੰਦੇ ਪੰਜਾਬ ਦੀ ਸਾਂਝ ਨੂੰ ਮੁੱਖ ਰੱਖਦੇ ਹੋਏ ਜਿਹੜਾ ਮੇਲਾ ਕਰਵਾਇਆ ਜਾ ਰਿਹਾ। ਸੋ ਵੱਡਾ ਸਵਾਲ ਇਹ ਹੈ ਕਿ ਜਿੱਥੇ ਪੰਜਾਬੀ ਫਿਲਮਾਂ ਨੂੰ ਬੈਨ ਕੀਤਾ ਜਾ ਰਿਹਾ, ਕ੍ਰਿਕਟ ਨੂੰ ਬੈਨ ਕੀਤਾ ਜਾ ਰਿਹਾ, ਕਿ ਉਸ ਦੇ ਵਿੱਚ ਪੰਜਾਬੀ ਫਿਲਮਾਂ ਦੇ ਵਿੱਚ ਪਾਕਿਸਤਾਨੀ ਕਲਾਕਾਰ ਨੇ, ਤਾਂ ਉਹ ਫਿਲਮਾਂ ਭਾਰਤ ਦੇ ਵਿੱਚ ਬੈਨ ਹੋ ਜਾਂਦੀਆਂ ਨੇ। ਮੈਚ ਹੋਣ ਵਾਲਾ ਸੀ ਇੰਡੀਆ ਤੇ ਪਾਕਿਸਤਾਨ ਦਾ, ਉਹ ਵੀ ਰੱਦ ਹੋ ਗਿਆ ਕਿਉਂਕਿ ਪਹਿਲਗਾਮ ਹਮਲੇ ਨੂੰ ਲੈ ਕੇ ਪੂਰਨ ਤੌਰ ਤੇ ਬਾਈਕਾਟ ਕੀਤਾ ਗਿਆ ਪਾਕਿਸਤਾਨ ਦਾ। ਤਾਂ ਉੱਥੇ ਜਿੱਥੇ ਭਾਰਤ ਦੇ ਵਿੱਚ ਇਹ ਚੀਜ਼ਾਂ ਬੈਨ ਹੋ ਰਹੀਆਂ ਨੇ, ਤੇ ਉੱਥੇ ਹੀ ਵਿਦੇਸ਼ ਦੇ ਵਿੱਚ ਭਾਰਤ ਅਤੇ ਪਾਕਿਸਤਾਨ ਦੀ ਸਾਂਝ ਨੂੰ ਹੋਰ ਵਧਾਇਆ ਜਾ ਰਿਹਾ। ਸੋ ਤੁਹਾਡਾ ਇਸ ਬਾਰੇ ਕੀ ਕਹਿਣਾ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਸੋ ਇੱਕ ਵਾਰ ਤੁਹਾਨੂੰ ਫਿਰ ਦੱਸ ਦਈਏ ਕਿ ਸੋਲਾਂ ਅਗਸਤ ਨੂੰ ਬੈਲਜੀਅਮ ਦੇ ਵਿੱਚ ਇੱਕ ਸਾਂਝਾ ਮੇਲਾ ਕਰਵਾਇਆ ਜਾ ਰਿਹਾ, ਜਿੱਥੇ ਕਿ ਨਾਸਿਰ ਢਿੱਲੋਂ, ਨੂਰਾ ਲਾਲ, Gulab Sidhu, ਰੰਗਲੇ ਸਰਦਾਰ, ਸੁੱਚਾ ਰੰਗੀਲਾ ਤੇ ਮਨਦੀਪ ਮੈਂਡੀ, ਇਹ ਵੱਡੇ ਕਲਾਕਾਰ ਨੇ, ਪੰਜਾਬ ਦੇ ਵੱਡੇ ਚਿਹਰੇ ਨੇ। ਸੋ ਕਿ ਜੋ ਕਿ ਪੰਜਾਬ ਦੇ ਨਾਲ ਨਾਲ ਪਾਕਿਸਤਾਨੀ ਕਲਾਕਾਰ ਵੀ ਉੱਥੇ ਪਹੁੰਚ ਰਹੇ ਨੇ। ਪਾਕਿਸਤਾਨੀ ਜੇ ਗੱਲ ਕਰੀਏ ਤਾਂ ਸਪੈਸ਼ਲ ਗੈਸਟ ਤੌਰ ਤੇ ਨਾਸਿਰ ਢਿੱਲੋਂ ਨੂੰ ਉੱਥੇ ਬੁਲਾਇਆ ਜਾ ਰਿਹਾ ਹੈ, ਤੇ ਉੱਥੇ ਹੀ ਸਾਡੇ ਚੜ੍ਹਦੇ ਪੰਜਾਬ ਦੇ ਵੱਡੇ ਕਲਾਕਾਰ Gulab Sidhu, ਰੰਗਲੇ ਸਰਦਾਰ, ਸੁੱਚਾ ਰੰਗੀਲਾ, ਮਨਦੀਪ ਮੈਂਡੀ, ਸੋ ਇਹ ਕਲਾਕਾਰ ਉੱਥੇ ਸ਼ਿਰਕਤ ਕਰਨ ਵਾਲੇ ਨੇ। ਤਾਂ ਉੱਥੇ ਹੀ ਨਾਸਿਰ ਢਿੱਲੋਂ ਜੋ ਕਿ ਵਿਵਾਦਤ ਯੂਟਿਊਬਰ ਨੇ, ਸੋ ਦੇਖਣਾ ਇਹ ਹੋਵੇਗਾ ਕਿ ਉੱਥੇ ਜੋ ਮੇਲਾ ਇਹ ਹੋ ਰਿਹਾ ਬੈਲਜੀਅਮ ਦੇ ਵਿੱਚ, ਉਹ ਵੀ ਰੱਦ ਹੋਵੇਗਾ ਜਾਂ ਫਿਰ ਮੇਲਾ ਵਾਕਿਆ ਦੇ ਵਿੱਚ ਕਰਵਾਇਆ ਜਾਵੇਗਾ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਦਵਿੰਦਰ ਮੰਡ। ਇਸ ਵਕਤ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ, ਜਿੱਥੇ ਦਿਲਜੀਤ ਦੋਸਾਂਝ ਦੀ ਫਿਲਮ ਸਰਦਾਰ ਜੀ ਥ੍ਰੀ ਤੇ ਅਮਰਿੰਦਰ ਗਿੱਲ ਦੀ ਫਿਲਮ ਚੱਲ ਮੇਰਾ ਪੁੱਤ ਚਾਰ ਬੈਨ ਕਰ ਦਿੱਤੀ ਹੈ। ਵਜ੍ਹਾ ਇਹ ਹੈ ਕਿ ਉਹਦੇ ਵਿੱਚ ਪਾਕਿਸਤਾਨੀ ਕਲਾਕਾਰ ਨੇ। ਤਾਂ ਉੱਥੇ ਹੀ ਬੈਲਜੀਅਮ ਦੇ ਵਿੱਚ ਇੱਕ ਪੰਜਾਬੀ ਮੇਲਾ ਹੋਣ ਵਾਲਾ ਹੈ, ਜਿੱਥੇ ਕਿ ਉਸ ਮੇਲੇ ਦੇ ਵਿੱਚ, ਉਸ ਦਾ ਮੇਲੇ ਦਾ ਨਾਮ ਹੈ ਪੰਜਾਬ ਸਾਂਝਾ ਮੇਲਾ। ਇਸ ਮੇਲੇ ਦੇ ਵਿੱਚ ਤੁਹਾਨੂੰ ਪਾਕਿਸਤਾਨੀ ਵਿਵਾਦਤ ਯੂਟਿਊਬਰ Nasir Dhillon ਵੀ ਸ਼ਿਰਕਤ ਕਰਨ ਵਾਲੇ ਨੇ। ਤਾਂ ਉਹਨਾਂ ਨੇ ਇੱਕ ਪੋਸਟ ਸਾਂਝੀ ਕੀਤੀ ਹੈ ਤੇ ਲਿਖਿਆ ਕਿ ਬੈਲਜੀਅਮ ਦੇ ਵਿੱਚ ਸੋਲਾਂ ਅਗਸਤ ਵੀਹ ਸੌ ਪੱਚੀ ਨੂੰ ਚੜ੍ਹਦੇ ਅਤੇ ਲਹਿੰਦੇ ਪੰਜਾਬ ਨੂੰ ਸਾਂਝ ਮੁੱਖ ਰੱਖ ਕੇ ਪੰਜਾਬ ਸਾਂਝ ਮੇਲਾ ਕਰਵਾਇਆ ਜਾ ਰਿਹਾ, ਜੋ ਕਿ ਪੰਜਾਬੀ ਸੇਵਾ ਸੁਸਾਇਟੀ ਤੇ ਸੱਭਿਆਚਾਰ ਸੰਸਥਾ ਦੀ ਸਾਂਝ ਨਾਲ ਸਿੰਟ ਟਰੂਡਨ ਏਅਰਪੋਰਟ ਤੇ ਹੋ ਰਿਹਾ ਹੈ। ਇਸ ਵਿੱਚ ਚੜ੍ਹਦੇ ਅਤੇ ਲਹਿੰਦੇ ਪੰਜਾਬ ਦੇ ਕਲਾਕਾਰ ਆ ਰਹੇ ਹਨ। ਖਾਸ ਤੌਰ ਤੇ ਮੈਨੂੰ ਵੀ ਸੱਦਾ ਮਿਲਿਆ ਹੈ, ਮੈਂ ਇਸ ਸਾਂਝੇ ਪ੍ਰੋਗਰਾਮ ਵਿੱਚ ਹਿੱਸਾ ਲੈਣ ਜਾ ਰਿਹਾ ਹਾਂ। ਸੋ ਸਾਰੇ ਦੋਸਤ ਜੋ ਕਿ ਯੂਰਪ ਦੇ ਵਿੱਚ ਰਹਿੰਦੇ ਨੇ, ਜ਼ਰੂਰ ਪਹੁੰਚੋ ਅਤੇ ਆਓ ਇਸ ਸਾਂਝ ਨੂੰ ਹੋਰ ਤਗੜਾ ਤੇ ਮਜ਼ਬੂਤ ਕਰੀਏ। ਸੋ ਇੱਕ ਪੋਸਟ ਵਿਵਾਦਤ ਯੂਟਿਊਬਰ Nasir Dhillon ਵੱਲੋਂ ਸਾਂਝੀ ਕੀਤੀ ਗਈ ਹੈ, ਜੋ ਕਿ ਬੈਲਜੀਅਮ ਦੇ ਵਿੱਚ ਸੋਲਾਂ ਅਗਸਤ ਨੂੰ ਇਹ ਮੇਲਾ ਹੋਣ ਜਾ ਰਿਹਾ। ਚੜ੍ਹਦੇ ਅਤੇ ਲਹਿੰਦੇ ਪੰਜਾਬ ਦੀ ਸਾਂਝ ਨੂੰ ਮੁੱਖ ਰੱਖਦੇ ਹੋਏ ਜਿਹੜਾ ਮੇਲਾ ਕਰਵਾਇਆ ਜਾ ਰਿਹਾ। ਸੋ ਵੱਡਾ ਸਵਾਲ ਇਹ ਹੈ ਕਿ ਜਿੱਥੇ ਪੰਜਾਬੀ ਫਿਲਮਾਂ ਨੂੰ ਬੈਨ ਕੀਤਾ ਜਾ ਰਿਹਾ, ਕ੍ਰਿਕਟ ਨੂੰ ਬੈਨ ਕੀਤਾ ਜਾ ਰਿਹਾ, ਕਿ ਉਸ ਦੇ ਵਿੱਚ ਪੰਜਾਬੀ ਫਿਲਮਾਂ ਦੇ ਵਿੱਚ ਪਾਕਿਸਤਾਨੀ ਕਲਾਕਾਰ ਨੇ, ਤਾਂ ਉਹ ਫਿਲਮਾਂ ਭਾਰਤ ਦੇ ਵਿੱਚ ਬੈਨ ਹੋ ਜਾਂਦੀਆਂ ਨੇ।
ਮੈਚ ਹੋਣ ਵਾਲਾ ਸੀ ਇੰਡੀਆ ਪਾਕਿਸਤਾਨ ਦਾ, ਉਹ ਵੀ ਰੱਦ ਹੋ ਗਿਆ ਕਿਉਂਕਿ ਪਹਿਲਗਾਮ ਹਮਲੇ ਨੂੰ ਲੈ ਕੇ ਪੂਰਨ ਤੌਰ ਤੇ ਬਾਈਕਾਟ ਕੀਤਾ ਗਿਆ ਪਾਕਿਸਤਾਨ ਦਾ। ਤਾਂ ਉੱਥੇ ਜਿੱਥੇ ਭਾਰਤ ਦੇ ਵਿੱਚ ਇਹ ਚੀਜ਼ਾਂ ਬੈਨ ਹੋ ਰਹੀਆਂ ਨੇ ਤੇ ਉੱਥੇ ਹੀ ਵਿਦੇਸ਼ ਦੇ ਵਿੱਚ ਭਾਰਤ ਅਤੇ ਪਾਕਿਸਤਾਨ ਦੀ ਸਾਂਝ ਨੂੰ ਹੋਰ ਵਧਾਇਆ ਜਾ ਰਿਹਾ। ਸੋ ਤੁਹਾਡਾ ਇਸ ਬਾਰੇ ਕੀ ਕਹਿਣਾ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਸੋ ਇੱਕ ਵਾਰ ਤੁਹਾਨੂੰ ਫਿਰ ਦੱਸ ਦਈਏ ਕਿ ਸੋਲਾਂ ਅਗਸਤ ਨੂੰ ਬੈਲਜੀਅਮ ਦੇ ਵਿੱਚ ਇੱਕ ਸਾਂਝਾ ਮੇਲਾ ਕਰਵਾਇਆ ਜਾ ਰਿਹਾ, ਜਿੱਥੇ ਕਿ ਨਾਸਿਰ ਢਿੱਲੋਂ, ਨੂਰਾ ਲਾਲ, Gulab Sidhu, ਰੰਗਲੇ ਸਰਦਾਰ, ਸੁੱਚਾ ਰੰਗੀਲਾ ਤੇ ਮਨਦੀਪ ਮੈਂਡੀ, ਇਹ ਵੱਡੇ ਕਲਾਕਾਰ ਨੇ, ਪੰਜਾਬ ਦੇ ਵੱਡੇ ਚਿਹਰੇ ਨੇ। ਸੋ ਕਿ ਜੋ ਕਿ ਪੰਜਾਬ ਦੇ ਨਾਲ ਨਾਲ ਪਾਕਿਸਤਾਨੀ ਕਲਾਕਾਰ ਵੀ ਉੱਥੇ ਪਹੁੰਚ ਰਹੇ ਨੇ। ਪਾਕਿਸਤਾਨੀ ਜੇ ਗੱਲ ਕਰੀਏ ਤਾਂ ਸਪੈਸ਼ਲ ਗੈਸਟ ਤੌਰ ਤੇ ਨਾਸਿਰ ਢਿੱਲੋਂ ਨੂੰ ਉੱਥੇ ਬੁਲਾਇਆ ਜਾ ਰਿਹਾ ਹੈ ਤੇ ਉੱਥੇ ਹੀ ਸਾਡੇ ਚੜ੍ਹਦੇ ਪੰਜਾਬ ਦੇ ਵੱਡੇ ਕਲਾਕਾਰ Gulab Sidhu, ਰੰਗਲੇ ਸਰਦਾਰ, ਸੁੱਚਾ ਰੰਗੀਲਾ, ਮਨਦੀਪ ਮੈਂਡੀ, ਸੋ ਇਹ ਕਲਾਕਾਰ ਉੱਥੇ ਸ਼ਿਰਕਤ ਕਰਨ ਵਾਲੇ ਨੇ। ਤਾਂ ਉੱਥੇ ਹੀ ਨਾਸਿਰ ਢਿੱਲੋਂ ਜੋ ਕਿ ਵਿਵਾਦਤ ਯੂਟਿਊਬਰ ਨੇ, ਸੋ ਦੇਖਣਾ ਇਹ ਹੋਵੇਗਾ ਕਿ ਉੱਥੇ ਜੋ ਮੇਲਾ ਇਹ ਹੋ ਰਿਹਾ ਬੈਲਜੀਅਮ ਦੇ ਵਿੱਚ ਉਹ ਵੀ ਰੱਦ ਹੋਵੇਗਾ ਜਾਂ ਫਿਰ ਮੇਲਾ ਵਾਕਿਆ ਦੇ ਵਿੱਚ ਕਰਵਾਇਆ ਜਾਵੇਗਾ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਦਵਿੰਦਰ ਮੰਡ। ਇਸ ਵਕਤ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ, ਜਿੱਥੇ ਦਲਜੀਤ ਦੋਸਾਂਝ ਦੀ ਫਿਲਮ ਸਰਦਾਰ ਜੀ ਤਿੰਨ ਤੇ ਅਮਰਿੰਦਰ ਗਿੱਲ ਦੀ ਫਿਲਮ ਚੱਲ ਮੇਰਾ ਪੁੱਤ ਚਾਰ ਬੈਨ ਕਰ ਦਿੱਤੀ ਹੈ। ਵਜ੍ਹਾ ਇਹ ਹੈ ਕਿ ਉਹਦੇ ਵਿੱਚ ਪਾਕਿਸਤਾਨੀ ਕਲਾਕਾਰ ਨੇ। ਤਾਂ ਉੱਥੇ ਹੀ ਬੈਲਜੀਅਮ ਦੇ ਵਿੱਚ ਇੱਕ ਪੰਜਾਬੀ ਮੇਲਾ ਹੋਣ ਵਾਲਾ ਹੈ, ਜਿੱਥੇ ਕਿ ਉਸ ਮੇਲੇ ਦੇ ਵਿੱਚ, ਉਸ ਦਾ ਮੇਲੇ ਦਾ ਨਾਮ ਹੈ ਪੰਜਾਬ ਸਾਂਝਾ ਮੇਲਾ। ਇਸ ਮੇਲੇ ਦੇ ਵਿੱਚ ਤੁਹਾਨੂੰ ਪਾਕਿਸਤਾਨੀ ਵਿਵਾਦਤ ਯੂਟਿਊਬਰ Nasir Dhillon ਵੀ ਸ਼ਿਰਕਤ ਕਰਨ ਵਾਲੇ ਨੇ। ਤਾਂ ਉਹਨਾਂ ਨੇ ਇੱਕ ਪੋਸਟ ਸਾਂਝੀ ਕੀਤੀ ਹੈ ਤੇ ਲਿਖਿਆ ਕਿ ਬੈਲਜੀਅਮ ਦੇ ਵਿੱਚ ਸੋਲਾਂ ਅਗਸਤ ਵੀਹ ਸੌ ਪੱਚੀ ਨੂੰ ਚੜ੍ਹਦੇ ਅਤੇ ਲਹਿੰਦੇ ਪੰਜਾਬ ਨੂੰ ਸਾਂਝ ਮੁੱਖ ਰੱਖ ਕੇ ਪੰਜਾਬ ਸਾਂਝ ਮੇਲਾ ਕਰਵਾਇਆ ਜਾ ਰਿਹਾ, ਜੋ ਕਿ ਪੰਜਾਬੀ ਸੇਵਾ ਸੁਸਾਇਟੀ ਤੇ ਸੱਭਿਆਚਾਰ ਸੰਸਥਾ ਦੀ ਸਾਂਝ ਨਾਲ ਸਿੰਟ ਟਰੂਡਨ ਏਅਰਪੋਰਟ ਤੇ ਹੋ ਰਿਹਾ ਹੈ। ਇਸ ਵਿੱਚ ਚੜ੍ਹਦੇ ਅਤੇ ਲਹਿੰਦੇ ਪੰਜਾਬ ਦੇ ਕਲਾਕਾਰ ਆ ਰਹੇ ਹਨ। ਖਾਸ ਤੌਰ ਤੇ ਮੈਨੂੰ ਵੀ ਸੱਦਾ ਮਿਲਿਆ ਹੈ, ਮੈਂ ਇਸ ਸਾਂਝੇ ਪ੍ਰੋਗਰਾਮ ਵਿੱਚ ਹਿੱਸਾ ਲੈਣ ਜਾ ਰਿਹਾ ਹਾਂ। ਸੋ ਸਾਰੇ ਦੋਸਤ ਜੋ ਕਿ ਯੂਰਪ ਦੇ ਵਿੱਚ ਰਹਿੰਦੇ ਨੇ ਜ਼ਰੂਰ ਪਹੁੰਚੋ ਅਤੇ ਆਓ ਇਸ ਸਾਂਝ ਨੂੰ ਹੋਰ ਤਗੜਾ ਤੇ ਮਜ਼ਬੂਤ ਕਰੀਏ। ਸੋ ਇੱਕ ਪੋਸਟ ਵਿਵਾਦਤ ਯੂਟਿਊਬਰ Nasir Dhillon ਵੱਲੋਂ ਸਾਂਝੀ ਕੀਤੀ ਗਈ ਹੈ, ਜੋ ਕਿ ਬੈਲਜੀਅਮ ਦੇ ਵਿੱਚ ਸੋਲਾਂ ਅਗਸਤ ਨੂੰ ਇਹ ਮੇਲਾ ਹੋਣ ਜਾ ਰਿਹਾ। ਚੜ੍ਹਦੇ ਅਤੇ ਲਹਿੰਦੇ ਪੰਜਾਬ ਦੀ ਸਾਂਝ ਨੂੰ ਮੁੱਖ ਰੱਖਦੇ ਜਿਹੜਾ ਮੇਲਾ ਕਰਵਾਇਆ ਜਾ ਰਿਹਾ। ਸੋ ਵੱਡਾ ਸਵਾਲ ਇਹ ਹੈ ਕਿ ਜਿੱਥੇ ਪੰਜਾਬੀ ਫਿਲਮਾਂ ਨੂੰ ਬੈਨ ਕੀਤਾ ਜਾ ਰਿਹਾ, ਕ੍ਰਿਕਟ ਨੂੰ ਬੈਨ ਕੀਤਾ ਜਾ ਰਿਹਾ ਕਿ ਉਸ ਦੇ ਵਿੱਚ ਪੰਜਾਬੀ ਫਿਲਮਾਂ ਦੇ ਵਿੱਚ ਪਾਕਿਸਤਾਨੀ ਕਲਾਕਾਰ ਨੇ, ਤਾਂ ਉਹ ਫਿਲਮਾਂ ਭਾਰਤ ਦੇ ਵਿੱਚ ਬੈਨ ਹੋ ਜਾਂਦੀਆਂ ਨੇ। ਮੈਚ ਹੋਣ ਵਾਲਾ ਸੀ ਇੰਡੀਆ ਪਾਕਿਸਤਾਨ ਦਾ, ਉਹ ਵੀ ਰੱਦ ਹੋ ਗਿਆ ਕਿਉਂਕਿ ਪਹਿਲਗਾਮ ਹਮਲੇ ਨੂੰ ਲੈ ਕੇ ਪੂਰਨ ਤੌਰ ਤੇ ਬਾਈਕਾਟ ਕੀਤਾ ਗਿਆ ਪਾਕਿਸਤਾਨ ਦਾ। ਤਾਂ ਉੱਥੇ ਜਿੱਥੇ ਭਾਰਤ ਦੇ ਵਿੱਚ ਇਹ ਚੀਜ਼ਾਂ ਬੈਨ ਹੋ ਰਹੀਆਂ ਨੇ ਤੇ ਉੱਥੇ ਹੀ ਵਿਦੇਸ਼ ਦੇ ਵਿੱਚ ਭਾਰਤ ਅਤੇ ਪਾਕਿਸਤਾਨ ਦੀ ਸਾਂਝ ਨੂੰ ਹੋਰ ਵਧਾਇਆ ਜਾ ਰਿਹਾ। ਸੋ ਤੁਹਾਡਾ ਇਸ ਬਾਰੇ ਕੀ ਕਹਿਣਾ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਸੋ ਇੱਕ ਵਾਰ ਤੁਹਾਨੂੰ ਫਿਰ ਦੱਸ ਦਈਏ ਕਿ ਸੋਲਾਂ ਅਗਸਤ ਨੂੰ ਬੈਲਜੀਅਮ ਦੇ ਵਿੱਚ ਇੱਕ ਸਾਂਝਾ ਮੇਲਾ ਕਰਵਾਇਆ ਜਾ ਰਿਹਾ, ਜਿੱਥੇ ਕਿ ਨਾਸਿਰ ਢਿੱਲੋਂ, ਨੂਰਾ ਲਾਲ, Gulab Sidhu, ਰੰਗਲੇ ਸਰਦਾਰ, ਸੁੱਚਾ ਰੰਗੀਲਾ ਤੇ ਮਨਦੀਪ ਮੈਂਡੀ, ਇਹ ਵੱਡੇ ਕਲਾਕਾਰ ਨੇ, ਪੰਜਾਬ ਦੇ ਵੱਡੇ ਚਿਹਰੇ ਨੇ। ਸੋ ਕਿ ਜੋ ਕਿ ਪੰਜਾਬ ਦੇ ਨਾਲ ਨਾਲ ਪਾਕਿਸਤਾਨੀ ਕਲਾਕਾਰ ਵੀ ਉੱਥੇ ਪਹੁੰਚ ਰਹੇ ਨੇ। ਪਾਕਿਸਤਾਨੀ ਜੇ ਗੱਲ ਕਰੀਏ ਤਾਂ ਸਪੈਸ਼ਲ ਗੈਸਟ ਤੌਰ ਤੇ ਨਾਸਿਰ ਢਿੱਲੋਂ ਨੂੰ ਉੱਥੇ ਬੁਲਾਇਆ ਜਾ ਰਿਹਾ ਹੈ ਤੇ ਉੱਥੇ ਹੀ ਸਾਡੇ ਚੜ੍ਹਦੇ ਪੰਜਾਬ ਦੇ ਵੱਡੇ ਕਲਾਕਾਰ Gulab Sidhu, ਰੰਗਲੇ ਸਰਦਾਰ, ਸੁੱਚਾ ਰੰਗੀਲਾ, ਮਨਦੀਪ ਮੈਂਡੀ, ਸੋ ਇਹ ਕਲਾਕਾਰ ਉੱਥੇ ਸ਼ਿਰਕਤ ਕਰਨ ਵਾਲੇ ਨੇ। ਤਾਂ ਉੱਥੇ ਹੀ ਨਾਸਿਰ ਢਿੱਲੋਂ ਜੋ ਕਿ ਵਿਵਾਦਤ ਯੂਟਿਊਬਰ ਨੇ, ਸੋ ਦੇਖਣਾ ਇਹ ਹੋਵੇਗਾ ਕਿ ਉੱਥੇ ਜੋ ਮੇਲਾ ਇਹ ਹੋ ਰਿਹਾ ਬੈਲਜੀਅਮ ਦੇ ਵਿੱਚ ਉਹ ਵੀ ਰੱਦ ਹੋਵੇਗਾ ਜਾਂ ਫਿਰ ਇਹ ਮੇਲਾ ਵਾਕਿਆ ਦੇ ਵਿੱਚ ਕਰਵਾਇਆ ਜਾਵੇਗਾ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਦਵਿੰਦਰ ਮੰਡ। ਇਸ ਵਕਤ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ, ਜਿੱਥੇ ਦਲਜੀਤ ਦੋਸਾਂਝ ਦੀ ਫਿਲਮ ਸਰਦਾਰ ਜੀ ਤਿੰਨ ਤੇ ਅਮਰਿੰਦਰ ਗਿੱਲ ਦੀ ਫਿਲਮ ਚੱਲ ਮੇਰਾ ਪੁੱਤ ਚਾਰ ਬੈਨ ਕਰ ਦਿੱਤੀ ਹੈ। ਵਜ੍ਹਾ ਇਹ ਹੈ ਕਿ ਉਹਦੇ ਵਿੱਚ ਪਾਕਿਸਤਾਨੀ ਕਲਾਕਾਰ ਨੇ। ਤਾਂ ਉੱਥੇ ਹੀ ਬੈਲਜੀਅਮ ਦੇ ਵਿੱਚ ਇੱਕ ਪੰਜਾਬੀ ਮੇਲਾ ਹੋਣ ਵਾਲਾ ਹੈ, ਜਿੱਥੇ ਕਿ ਉਸ ਮੇਲੇ ਦੇ ਵਿੱਚ, ਉਸ ਦਾ ਮੇਲੇ ਦਾ ਨਾਮ ਹੈ ਪੰਜਾਬ ਸਾਂਝਾ ਮੇਲਾ। ਇਸ ਮੇਲੇ ਦੇ ਵਿੱਚ ਤੁਹਾਨੂੰ ਪਾਕਿਸਤਾਨੀ ਵਿਵਾਦਤ ਯੂਟਿਊਬਰ ਨਾਸਿਰ ਢਿੱਲੋਂ ਵੀ ਸ਼ਿਰਕਤ ਕਰਨ ਵਾਲੇ ਨੇ। ਤਾਂ ਉਹਨਾਂ ਨੇ ਇੱਕ ਪੋਸਟ ਸਾਂਝੀ ਕੀਤੀ ਹੈ ਤੇ ਲਿਖਿਆ ਕਿ ਬੈਲਜੀਅਮ ਦੇ ਵਿੱਚ ਸੋਲਾਂ ਅਗਸਤ ਵੀਹ ਸੌ ਪੱਚੀ ਨੂੰ ਚੜ੍ਹਦੇ ਅਤੇ ਲਹਿੰਦੇ ਪੰਜਾਬ ਨੂੰ ਸਾਂਝ ਮੁੱਖ ਰੱਖ ਕੇ ਪੰਜਾਬ ਸਾਂਝ ਮੇਲਾ ਕਰਵਾਇਆ ਜਾ ਰਿਹਾ, ਜੋ ਕਿ ਪੰਜਾਬੀ ਸੇਵਾ ਸੁਸਾਇਟੀ ਤੇ ਸੱਭਿਆਚਾਰ ਸੰਸਥਾ ਦੀ ਸਾਂਝ ਨਾਲ ਸਿੰਟ ਟਰੂਡਨ ਏਅਰਪੋਰਟ ਤੇ ਹੋ ਰਿਹਾ ਹੈ। ਇਸ ਵਿੱਚ ਚੜ੍ਹਦੇ ਅਤੇ ਲਹਿੰਦੇ ਪੰਜਾਬ ਦੇ ਕਲਾਕਾਰ ਆ ਰਹੇ ਹਨ। ਖਾਸ ਤੌਰ ਤੇ ਮੈਨੂੰ ਵੀ ਸੱਦਾ ਮਿਲਿਆ ਹੈ, ਮੈਂ ਇਸ ਸਾਂਝੇ ਪ੍ਰੋਗਰਾਮ ਵਿੱਚ ਹਿੱਸਾ ਲੈਣ ਜਾ ਰਿਹਾ ਹਾਂ। ਸੋ ਸਾਰੇ ਦੋਸਤ ਜੋ ਕਿ ਯੂਰਪ ਦੇ ਵਿੱਚ ਰਹਿੰਦੇ ਨੇ ਜ਼ਰੂਰ ਪਹੁੰਚੋ ਅਤੇ ਆਓ ਇਸ ਸਾਂਝ ਨੂੰ ਹੋਰ ਤਗੜਾ ਤੇ ਮਜ਼ਬੂਤ ਕਰੀਏ। ਸੋ ਇੱਕ ਪੋਸਟ ਵਿਵਾਦਤ ਯੂਟਿਊਬਰ ਨਾਸਿਰ ਢਿੱਲੋਂ ਵੱਲੋਂ ਸਾਂਝੀ ਕੀਤੀ ਗਈ ਹੈ, ਜੋ ਕਿ ਬੈਲਜੀਅਮ ਦੇ ਵਿੱਚ ਸੋਲਾਂ ਅਗਸਤ ਨੂੰ ਇਹ ਮੇਲਾ ਹੋਣ ਜਾ ਰਿਹਾ। ਚੜ੍ਹਦੇ ਅਤੇ ਲਹਿੰਦੇ ਪੰਜਾਬ ਦੀ ਸਾਂਝ ਨੂੰ ਮੁੱਖ ਰੱਖਦੇ ਹੋਏ ਜਿਹੜਾ ਮੇਲਾ ਕਰਵਾਇਆ ਜਾ ਰਿਹਾ। ਸੋ ਵੱਡਾ ਸਵਾਲ ਇਹ ਹੈ ਕਿ ਜਿੱਥੇ ਪੰਜਾਬੀ ਫਿਲਮਾਂ ਨੂੰ ਬੈਨ ਕੀਤਾ ਜਾ ਰਿਹਾ, ਕ੍ਰਿਕਟ ਨੂੰ ਬੈਨ ਕੀਤਾ ਜਾ ਰਿਹਾ ਕਿ ਉਸ ਦੇ ਵਿੱਚ ਪੰਜਾਬੀ ਫਿਲਮਾਂ ਦੇ ਵਿੱਚ ਪਾਕਿਸਤਾਨੀ ਕਲਾਕਾਰ ਨੇ, ਤਾਂ ਉਹ ਫਿਲਮਾਂ ਭਾਰਤ ਦੇ ਵਿੱਚ ਬੈਨ ਹੋ ਜਾਂਦੀਆਂ ਨੇ। ਮੈਚ ਹੋਣ ਵਾਲਾ ਸੀ ਇੰਡੀਆ ਤੇ ਪਾਕਿਸਤਾਨ ਦਾ, ਉਹ ਵੀ ਰੱਦ ਹੋ ਗਿਆ ਕਿਉਂਕਿ ਪਹਿਲਗਾਮ ਹਮਲੇ ਨੂੰ ਲੈ ਕੇ ਪੂਰਨ ਤੌਰ ਤੇ ਬਾਈਕਾਟ ਕੀਤਾ ਗਿਆ ਪਾਕਿਸਤਾਨ ਦਾ। ਤਾਂ ਉੱਥੇ ਜਿੱਥੇ ਭਾਰਤ ਦੇ ਵਿੱਚ ਇਹ ਚੀਜ਼ਾਂ ਬੈਨ ਹੋ ਰਹੀਆਂ ਨੇ ਤੇ ਉੱਥੇ ਹੀ ਵਿਦੇਸ਼ ਦੇ ਵਿੱਚ ਭਾਰਤ ਅਤੇ ਪਾਕਿਸਤਾਨ ਦੀ ਸਾਂਝ ਨੂੰ ਹੋਰ ਵਧਾਇਆ ਜਾ ਰਿਹਾ। ਸੋ ਤੁਹਾਡਾ ਇਸ ਬਾਰੇ ਕੀ ਕਹਿਣਾ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਸੋ ਇੱਕ ਵਾਰ ਤੁਹਾਨੂੰ ਫਿਰ ਦੱਸ ਦਈਏ ਕਿ ਸੋਲਾਂ ਅਗਸਤ ਨੂੰ ਬੈਲਜੀਅਮ ਦੇ ਵਿੱਚ ਇੱਕ ਸਾਂਝਾ ਮੇਲਾ ਕਰਵਾਇਆ ਜਾ ਰਿਹਾ, ਜਿੱਥੇ ਕਿ ਨਾਸਿਰ ਢਿੱਲੋਂ, ਨੂਰਾ ਲਾਲ, Gulab Sidhu, ਰੰਗਲੇ ਸਰਦਾਰ, ਸੁੱਚਾ ਰੰਗੀਲਾ ਤੇ ਮਨਦੀਪ ਮੈਂਡੀ, ਇਹ ਵੱਡੇ ਕਲਾਕਾਰ ਨੇ, ਪੰਜਾਬ ਦੇ ਵੱਡੇ ਚਿਹਰੇ ਨੇ। ਸੋ ਕਿ ਜੋ ਕਿ ਪੰਜਾਬ ਦੇ ਨਾਲ ਨਾਲ ਪਾਕਿਸਤਾਨੀ ਕਲਾਕਾਰ ਵੀ ਉੱਥੇ ਪਹੁੰਚ ਰਹੇ ਨੇ। ਪਾਕਿਸਤਾਨੀ ਜੇ ਗੱਲ ਕਰੀਏ ਤਾਂ ਸਪੈਸ਼ਲ ਗੈਸਟ ਤੌਰ ਤੇ ਨਾਸਿਰ ਢਿੱਲੋਂ ਨੂੰ ਉੱਥੇ ਬੁਲਾਇਆ ਜਾ ਰਿਹਾ ਹੈ ਤੇ ਉੱਥੇ ਹੀ ਸਾਡੇ ਚੜ੍ਹਦੇ ਪੰਜਾਬ ਦੇ ਵੱਡੇ ਕਲਾਕਾਰ Gulab Sidhu, ਰੰਗਲੇ ਸਰਦਾਰ, ਸੁੱਚਾ ਰੰਗੀਲਾ, ਮਨਦੀਪ ਮੈਂਡੀ, ਸੋ ਇਹ ਕਲਾਕਾਰ ਉੱਥੇ ਸ਼ਿਰਕਤ ਕਰਨ ਵਾਲੇ ਨੇ। ਤਾਂ ਉੱਥੇ ਹੀ ਨਾਸਿਰ ਢਿੱਲੋਂ ਜੋ ਕਿ ਵਿਵਾਦਤ ਯੂਟਿਊਬਰ ਨੇ, ਸੋ ਦੇਖਣਾ ਇਹ ਹੋਵੇਗਾ ਕਿ ਉੱਥੇ ਜੋ ਮੇਲਾ ਇਹ ਹੋ ਰਿਹਾ ਬੈਲਜੀਅਮ ਦੇ ਵਿੱਚ ਉਹ ਵੀ ਰੱਦ ਹੋਵੇਗਾ ਜਾਂ ਫਿਰ ਇਹ ਮੇਲਾ ਵਾਕਿਆ ਦੇ ਵਿੱਚ ਕਰਵਾਇਆ ਜਾਵੇਗਾ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਦਵਿੰਦਰ ਮੰਡ। ਇਸ ਵਕਤ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ, ਜਿੱਥੇ ਦਲਜੀਤ ਦੋਸਾਂਝ ਦੀ ਫਿਲਮ ਸਰਦਾਰ ਜੀ ਤਿੰਨ ਤੇ ਅਮਰਿੰਦਰ ਗਿੱਲ ਦੀ ਫਿਲਮ ਚੱਲ ਮੇਰਾ ਪੁੱਤ ਚਾਰ ਬੈਨ ਕਰ ਦਿੱਤੀ ਹੈ। ਵਜ੍ਹਾ ਇਹ ਹੈ ਕਿ ਉਹਦੇ ਵਿੱਚ ਪਾਕਿਸਤਾਨੀ ਕਲਾਕਾਰ ਨੇ। ਤਾਂ ਉੱਥੇ ਹੀ ਬੈਲਜੀਅਮ ਦੇ ਵਿੱਚ ਇੱਕ ਪੰਜਾਬੀ ਮੇਲਾ ਹੋਣ ਵਾਲਾ ਹੈ, ਜਿੱਥੇ ਕਿ ਉਸ ਮੇਲੇ ਦੇ ਵਿੱਚ, ਉਸ ਦਾ ਮੇਲੇ ਦਾ ਨਾਮ ਹੈ ਪੰਜਾਬ ਸਾਂਝਾ ਮੇਲਾ। ਇਸ ਮੇਲੇ ਦੇ ਵਿੱਚ ਤੁਹਾਨੂੰ ਪਾਕਿਸਤਾਨੀ ਵਿਵਾਦਤ ਯੂਟਿਊਬਰ Nasir Dhillon ਵੀ ਸ਼ਿਰਕਤ ਕਰਨ ਵਾਲੇ ਨੇ। ਤਾਂ ਉਹਨਾਂ ਨੇ ਇੱਕ ਪੋਸਟ ਸਾਂਝੀ ਕੀਤੀ ਹੈ ਤੇ ਲਿਖਿਆ ਕਿ ਬੈਲਜੀਅਮ ਦੇ ਵਿੱਚ ਸੋਲਾਂ ਅਗਸਤ ਵੀਹ ਸੌ ਪੱਚੀ ਨੂੰ ਚੜ੍ਹਦੇ ਅਤੇ ਲਹਿੰਦੇ ਪੰਜਾਬ ਨੂੰ ਸਾਂਝ ਮੁੱਖ ਰੱਖ ਕੇ ਪੰਜਾਬ ਸਾਂਝ ਮੇਲਾ ਕਰਵਾਇਆ ਜਾ ਰਿਹਾ, ਜੋ ਕਿ ਪੰਜਾਬੀ ਸੇਵਾ ਸੁਸਾਇਟੀ ਤੇ ਸੱਭਿਆਚਾਰ ਸੰਸਥਾ ਦੀ ਸਾਂਝ ਨਾਲ ਸਿੰਟ ਟਰੂਡਨ ਏਅਰਪੋਰਟ ਤੇ ਹੋ ਰਿਹਾ ਹੈ। ਇਸ ਵਿੱਚ ਚੜ੍ਹਦੇ ਅਤੇ ਲਹਿੰਦੇ ਪੰਜਾਬ ਦੇ ਕਲਾਕਾਰ ਆ ਰਹੇ ਹਨ। ਖਾਸ ਤੌਰ ਤੇ ਮੈਨੂੰ ਵੀ ਸੱਦਾ ਮਿਲਿਆ ਹੈ, ਮੈਂ ਇਸ ਸਾਂਝੇ ਪ੍ਰੋਗਰਾਮ ਵਿੱਚ ਹਿੱਸਾ ਲੈਣ ਜਾ ਰਿਹਾ ਹਾਂ। ਸੋ ਸਾਰੇ ਦੋਸਤ ਜੋ ਕਿ ਯੂਰਪ ਦੇ ਵਿੱਚ ਰਹਿੰਦੇ ਨੇ, ਜ਼ਰੂਰ ਪਹੁੰਚੋ ਅਤੇ ਆਓ ਇਸ ਸਾਂਝ ਨੂੰ ਹੋਰ ਤਗੜਾ ਤੇ ਮਜ਼ਬੂਤ ਕਰੀਏ। ਸੋ ਇੱਕ ਪੋਸਟ ਵਿਵਾਦਤ ਯੂਟਿਊਬਰ Nasir Dhillon ਵੱਲੋਂ ਸਾਂਝੀ ਕੀਤੀ ਗਈ ਹੈ, ਜੋ ਕਿ ਬੈਲਜੀਅਮ ਦੇ ਵਿੱਚ ਸੋਲਾਂ ਅਗਸਤ ਨੂੰ ਇਹ ਮੇਲਾ ਹੋਣ ਜਾ ਰਿਹਾ। ਚੜ੍ਹਦੇ ਅਤੇ ਲਹਿੰਦੇ ਪੰਜਾਬ ਦੀ ਸਾਂਝ ਨੂੰ ਮੁੱਖ ਰੱਖਦੇ ਹੋਏ ਜਿਹੜਾ ਮੇਲਾ ਕਰਵਾਇਆ ਜਾ ਰਿਹਾ। ਸੋ ਵੱਡਾ ਸਵਾਲ ਇਹ ਹੈ ਕਿ ਜਿੱਥੇ ਪੰਜਾਬੀ ਫਿਲਮਾਂ ਨੂੰ ਬੈਨ ਕੀਤਾ ਜਾ ਰਿਹਾ, ਕ੍ਰਿਕਟ ਨੂੰ ਬੈਨ ਕੀਤਾ ਜਾ ਰਿਹਾ ਕਿ ਉਸ ਦੇ ਵਿੱਚ ਪੰਜਾਬੀ ਫਿਲਮਾਂ ਦੇ ਵਿੱਚ ਪਾਕਿਸਤਾਨੀ ਕਲਾਕਾਰ ਨੇ, ਤਾਂ ਉਹ ਫਿਲਮਾਂ ਭਾਰਤ ਦੇ ਵਿੱਚ ਬੈਨ ਹੋ ਜਾਂਦੀਆਂ ਨੇ। ਮੈਚ ਹੋਣ ਵਾਲਾ ਸੀ ਇੰਡੀਆ ਤੇ ਪਾਕਿਸਤਾਨ ਦਾ, ਉਹ ਵੀ ਰੱਦ ਹੋ ਗਿਆ ਕਿਉਂਕਿ ਪਹਿਲਗਾਮ ਹਮਲੇ ਨੂੰ ਲੈ ਕੇ ਪੂਰਨ ਤੌਰ ਤੇ ਬਾਈਕਾਟ ਕੀਤਾ ਗਿਆ ਪਾਕਿਸਤਾਨ ਦਾ। ਤਾਂ ਉੱਥੇ ਜਿੱਥੇ ਭਾਰਤ ਦੇ ਵਿੱਚ ਇਹ ਚੀਜ਼ਾਂ ਬੈਨ ਹੋ ਰਹੀਆਂ ਨੇ, ਤੇ ਉੱਥੇ ਹੀ ਵਿਦੇਸ਼ ਦੇ ਵਿੱਚ ਭਾਰਤ ਅਤੇ ਪਾਕਿਸਤਾਨ ਦੀ ਸਾਂਝ ਨੂੰ ਹੋਰ ਵਧਾਇਆ ਜਾ ਰਿਹਾ। ਸੋ ਤੁਹਾਡਾ ਇਸ ਬਾਰੇ ਕੀ ਕਹਿਣਾ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਸੋ ਇੱਕ ਵਾਰ ਤੁਹਾਨੂੰ ਫਿਰ ਦੱਸ ਦਈਏ ਕਿ ਸੋਲਾਂ ਅਗਸਤ ਨੂੰ ਬੈਲਜੀਅਮ ਦੇ ਵਿੱਚ ਇੱਕ ਸਾਂਝਾ ਮੇਲਾ ਕਰਵਾਇਆ ਜਾ ਰਿਹਾ, ਜਿੱਥੇ ਕਿ Nasir Dhillon, ਨੂਰਾ ਲਾਲ, Gulab Sidhu, ਰੰਗਲੇ ਸਰਦਾਰ, ਸੁੱਚਾ ਰੰਗੀਲਾ ਤੇ ਮਨਦੀਪ ਮੈਂਡੀ, ਇਹ ਵੱਡੇ ਕਲਾਕਾਰ ਨੇ, ਪੰਜਾਬ ਦੇ ਵੱਡੇ ਚਿਹਰੇ ਨੇ। ਸੋ ਕਿ ਜੋ ਕਿ ਪੰਜਾਬ ਦੇ ਨਾਲ ਨਾਲ ਪਾਕਿਸਤਾਨੀ ਕਲਾਕਾਰ ਵੀ ਉੱਥੇ ਪਹੁੰਚ ਰਹੇ ਨੇ। ਪਾਕਿਸਤਾਨੀ ਜੇ ਗੱਲ ਕਰੀਏ ਤਾਂ ਸਪੈਸ਼ਲ ਗੈਸਟ ਤੌਰ ਤੇ Nasir Dhillon ਨੂੰ ਉੱਥੇ ਬੁਲਾਇਆ ਜਾ ਰਿਹਾ ਹੈ, ਤੇ ਉੱਥੇ ਹੀ ਸਾਡੇ ਚੜ੍ਹਦੇ ਪੰਜਾਬ ਦੇ ਵੱਡੇ ਕਲਾਕਾਰ Gulab Sidhu, ਰੰਗਲੇ ਸਰਦਾਰ, ਸੁੱਚਾ ਰੰਗੀਲਾ, ਮਨਦੀਪ ਮੈਂਡੀ, ਸੋ ਇਹ ਕਲਾਕਾਰ ਉੱਥੇ ਸ਼ਿਰਕਤ ਕਰਨ ਵਾਲੇ ਨੇ। ਤਾਂ ਉੱਥੇ ਹੀ Nasir Dhillon ਜੋ ਕਿ ਵਿਵਾਦਤ ਯੂਟਿਊਬਰ ਨੇ, ਸੋ ਦੇਖਣਾ ਇਹ ਹੋਵੇਗਾ ਕਿ ਉੱਥੇ ਜੋ ਮੇਲਾ ਇਹ ਹੋ ਰਿਹਾ ਬੈਲਜੀਅਮ ਦੇ ਵਿੱਚ, ਉਹ ਵੀ ਰੱਦ ਹੋਵੇਗਾ ਜਾਂ ਫਿਰ ਇਹ ਮੇਲਾ ਵਾਕਿਆ ਦੇ ਵਿੱਚ ਕਰਵਾਇਆ ਜਾਵੇਗਾ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਦਵਿੰਦਰ ਮੰਡ। ਇਸ ਵਕਤ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ, ਜਿੱਥੇ ਦਿਲਜੀਤ ਦੋਸਾਂਝ ਦੀ ਫਿਲਮ ਸਰਦਾਰ ਜੀ ਥ੍ਰੀ ਤੇ ਅਮਰਿੰਦਰ ਗਿੱਲ ਦੀ ਫਿਲਮ ਚੱਲ ਮੇਰਾ ਪੁੱਤ ਚਾਰ ਬੈਨ ਕਰ ਦਿੱਤੀ ਹੈ। ਵਜ੍ਹਾ ਇਹ ਹੈ ਕਿ ਉਹਦੇ ਵਿੱਚ ਪਾਕਿਸਤਾਨੀ ਕਲਾਕਾਰ ਨੇ। ਤਾਂ ਉੱਥੇ ਹੀ